ਅਸੀਂ ਅਕਾਲਗੜ੍ਹ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਹਾਲੇ ਵੀ ਸਰਕਾਰੀ ਸਹੂਲਤਾਂ ਤੋਂ ਵਾਂਝੇ ਨੇ।
ਸਾਡੇ ਪਿੰਡ 'ਚ ਪਹਿਲੀ ਗੱਲ ਤਾਂ ਬੱਸ ਦੀ ਕੋਈ ਸਹੂਲਤ ਨਹੀਂ ਹੈ।
ਜੀ।
ਆਉਣ ਜਾਣ ਜੇ ਕੋਈ ਰਿਸ਼ਤੇਦਾਰ ਆਉਂਦਾ, ਸਾਨੂੰ ਜਾ ਕੇ ਲਿਆਉਣਾ ਪੈਂਦਾ, ਛੱਡ ਕੇ ਆਉਣਾ ਪੈਂਦਾ।
ਕਿਸਾਨੀਆਂ ਤੇ ਇਹ ਨੇ ਜੀ, ਜੇ ਅੱਵਲ ਦੇ ਬੱਚਿਆਂ ਨੂੰ ਪੜ੍ਹਦੇ ਨਹੀਂ, ਕੋਈ ਸਕੂਲ ਨਹੀਂ ਹੈਗਾ।
ਜੀ
ਜੇ ਕੋਈ ਬੱਚਾ ਪੜ੍ਹ ਜਾਂਦਾ ਹੈ ਜੀ, ਉਹਨੂੰ ਨੌਕਰੀ ਨਹੀਂ ਮਿਲਦੀ, ਉਹ ਬਾਹਰ ਚਲੇ ਜਾਂਦੇ ਨੇ ਜੀ।
ਸਾਡੇ ਪਿੰਡ 'ਚ ਕੋਈ ਸਕੂਲ ਨਹੀਂ ਹੈ।
ਜੀ
ਬੱਚੇ ਦੂਸਰੇ ਪਿੰਡਾਂ 'ਚ ਜਾਂਦੇ ਨੇ ਪੜ੍ਹਨ ਅਤੇ ਬੜਾ ਬੁਰਾ ਹਾਲ ਹੈ।
ਜੀ ਜੀ
ਵਹੀਕਲ ਚਲੋ ਅਸੀਂ ਆਪਦੇ ਰੱਖੇ ਹੋਏ ਨੇ, ਪਰ ਸਾਡੀ ਕੋਈ ਮਤਲਬ ਅਸੀਂ ਆਜ਼ਾਦੀ ਨਹੀਂ ਸਮਝਦੇ, ਅਸੀਂ ਤਾਂ ਬਰਬਾਦੀ ਸਮਝਦੇ ਹਾਂ।
ਹੁਣ ਇੱਥੇ ਬਜ਼ੁਰਗ ਰਹਿ ਗਏ, ਬੱਚਾ ਸਾਡੇ ਪਿੰਡ 'ਚ ਅੱਗੋਂ ਨੌਜਵਾਨ ਕੋਈ ਨਹੀਂ ਹੈਗਾ ਜੀ, ਸਭ ਬਾਹਰ ਜਾ ਰਹੇ ਨੇ ਜੀ।
ਜੀ।
ਕੀ ਕਰਾਂਗੇ ਜੀ ਅਸੀਂ?
ਤੁਹਾਡੇ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਮਿਲੀ?
ਨਾ ਜੀ ਨਾ, ਕੋਈ ਗ੍ਰਾਂਟ ਨਹੀਂ ਮਿਲੀ। ਦਰਸ਼ਨ ਹੀ ਹੁਣ ਹੋਏ ਨੇ, ਆਹ ਪਰਸੋਂ ਚੌਥੇ ਆਏ ਹਨ ਵੋਟਾਂ ਮੰਗਣ।
ਕਿਹੜੀ ਪਾਰਟੀ ਨੂੰ ਇਸ ਵਾਰ ਤੁਸੀਂ ਫਿਰ ਮੌਕਾ ਦੋਗੇ ਜੇ ਤੁਸੀਂ ਕਹਿੰਦੇ ਹੋ?
ਅਸੀਂ ਤਾਂ ਕਿਸੇ ਨੂੰ ਵੀ ਨਹੀਂ ਦੇਣਾ ਜੀ।
ਜੀ।
ਨਾ ਜੀ ਨਾ, ਇਹਨਾਂ ਦਾ ਬਾਈਕਾਟ ਹੀ ਕਰਨਾ ਜੀ ਅਸੀਂ।
ਅਤੇ ਵੋਟਾਂ ਮੰਗਣ ਜੇ ਪੀ ਸੀ ਅਤੇ ਇੱਕ ਦਿਆਲਪੁਰ ਆਇਆ ਸੀ ਐਮ ਐਲ ਏ।
ਜੀ।
ਅਤੇ ਹੁਣ ਦੂਸਰੀਆਂ ਪਾਰਟੀਆਂ ਨੇ ਵੀ ਆਉਣਾ ਹੀ ਹੈ, ਵੋਟਾਂ ਲੈਣ ਹੀ ਆਉਣਾ, ਬਾਅਦ 'ਚ ਕੋਈ ਨਹੀਂ ਮੂੰਹ ਵਿਖਾਉਂਦਾ।
ਪਹਿਲਾਂ ਆਉਂਦੇ ਨੇ, ਕਹਿੰਦੇ ਨੇ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਤੇ ਨਾ ਸਾਡੇ ਪਿੰਡ 'ਚ ਕੋਈ ਸਾਧਨ ਆ, ਨਾ ਸਾਡੇ ਪਿੰਡ ਦਾ ਹਾਲ ਦੇਖ ਹੀ ਲਓ ਤੁਸੀਂ ਕਿੱਦਾਂ ਦਾ ਆ।
ਜੀ ਜੀ।
ਨਾ ਦੱਸਦੇ, ਫਿਰ ਮੁੜ ਕੇ ਆਂਦਾ ਹੀ ਨਹੀਂ ਕੋਈ, ਮੁੜ ਕੇ ਤਾਂ ਕੋਈ ਮੂੰਹ ਹੀ ਨਹੀਂ ਦਿਖਾਉਂਦਾ।
ਪਰ ਪੰਜਾਬ ਸਰਕਾਰ ਤਾਂ ਕਹਿੰਦੀ ਹੈ ਕਿ ਸਾਡੇ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਵਿਕਾਸ ਕੀਤਾ ਜਾ ਰਿਹਾ।
ਬਹੁਤ ਹੈ ਜੀ, ਆ ਦੋ ਸਾਲ 'ਚ ਸਾਡੇ ਪਿੰਡ 'ਚ ਇੱਕ ਰੁਪਈਆ ਵੀ ਨਹੀਂ ਦਿੱਤਾ, ਇਹ ਵਿਕਾਸ ਹੀ ਹੋ ਰਿਹਾ ਜੀ।
ਆਮ ਆਦਮੀ ਪਾਰਟੀ ਦੇ ਵੱਲੋਂ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਤੁਹਾਡੇ ਇੱਥੇ ਹੈ ਨਹੀਂ ਨੇੜੇ ਤੇੜੇ?
ਸਾਡੇ ਹਲਕੇ 'ਚ ਹੀ ਕੋਈ ਨਹੀਂ ਖੁੱਲ੍ਹਿਆ ਜੀ।
ਜੀ।
ਹਾਂਜੀ, ਸਾਡੇ ਇਲਾਕੇ 'ਚ ਤਾਂ ਕੋਈ ਨਹੀਂ ਖੁੱਲ੍ਹਿਆ ਜੀ।
ਜਾਂਦੀ ਹੈ, ਲੋਕਾਂ ਦੇ ਵੱਲੋਂ ਤਾਂ ਧਰਨੇ ਵੀ ਲਗਾ ਦਿੱਤੇ ਜਾਂਦੇ ਆ, ਤੁਹਾਡੇ ਵੱਲੋਂ ਕੁਝ ਨਹੀਂ ਕੀਤਾ ਗਿਆ ਜੇ ਤੁਹਾਡੇ ਪਿੰਡ 'ਚ ਵਿਕਾਸ ਹੀ ਨਹੀਂ ਹੋ ਰਿਹਾ?
ਧਰਨਾ ਜੇ ਕੋਈ ਇੱਥੇ ਆਏ ਜੀ, ਕੀ ਕਰੇਗੇ ਇਹਨਾਂ ਨੂੰ ਜੀ? ਕੋਈ ਸੁਣਦਾ? ਹੁਣ ਕਿਸਾਨ ਉੱਥੇ ਦਿੱਲੀ ਕਿੰਨਾ ਚਿਰ ਬੈਠੇ ਨੇ, ਕਿਸੇ ਨੇ ਸੁਣੀ ਹੈ ਜੀ?
ਨਸ਼ਾ ਇਹ ਸਰਕਾਰ 'ਚ ਨਹੀਂ ਵਧਿਆ, ਨਸ਼ਾ ਪਿਛਲੀਆਂ ਸਰਕਾਰਾਂ ਲਿਆਂਦਾ ਤਾਂ ਇਹਨਾਂ ਦਾ ਵਧਿਆ, ਵਧਿਆ ਨਹੀਂ ਹੈਗਾ।
ਜੀ
ਬਥੇਰਾ ਕੰਟਰੋਲ ਕਰਦੇ ਨੇ, ਪਰ ਇਹਦੇ ਕੋਲ ਇਹਦੇ ਕੋਲ ਅਫਸਰਸ਼ਾਹੀ ਲੋਟ ਨਹੀਂ ਆਉਂਦੀ।
ਜੀ।
ਅਫਸਰਸ਼ਾਹੀ ਨੂੰ ਜਿਹੜਾ ਜਿਹੜਾ ਲਹੂ ਲਹੂ ਮੂੰਹ ਨੂੰ ਲੱਗਾ ਇਹਨਾਂ ਦੇ, ਉਹ ਨਹੀਂ ਲੋਟ ਆਉਂਦੀ। ਉਹ ਬਥੇਰਾ ਜ਼ੋਰ ਮਾਰਦਾ ਪਿਆ ਵੀ ਕਿਸੇ ਨਾ ਕਿਸੇ ਤਰ੍ਹਾਂ ਹੋਵੇ।
ਜਾਂ ਐਮ ਪੀ ਕੋਟੇ ਤੋਂ ਪੈਸੇ ਆਉਂਦੇ ਨੇ, ਜਾਂ ਫਿਰ ਇਹ ਵਿੱਤ ਕਮਿਸ਼ਨ ਦੇ ਸੈਂਟਰ ਗੌਰਮੈਂਟ ਦੇ ਜਿਹੜੇ ਪੈਸੇ ਨੇ ਮੋਦੀ ਸਰਕਾਰ ਦੇ ਆਉਂਦੇ ਨੇ, ਉਹੀ ਆਉਂਦੇ ਨੇ।
ਜੀ। ਜੀ।
ਹੋਰ ਪੰਜਾਬ ਸਰਕਾਰ ਦੀ ਤਾਂ ਵਿੱਤੀ ਹਾਲਤ ਬਹੁਤ ਮਾੜੀ ਚੱਲ ਰਹੀ ਹੈ, ਉਹ ਤਾਂ ਤਨਖਾਹਾਂ ਵੀ ਨਹੀਂ ਦੇ ਹੋ ਰਹੀਆਂ।
ਇੰਨਾ ਨਹੀਂ, ਦੂਜੀਆਂ ਸਰਕਾਰਾਂ ਨੂੰ ਵਧੀਆ ਕੰਮ ਕਰਿਆ, ਕੋਈ ਮਾੜਾ ਨਹੀਂ ਕਰਿਆ। ਅਸੀਂ ਸਾਰਿਆਂ ਨੂੰ ਵੋਟਾਂ ਪਾ ਦੇ ਲਈਆਂ, ਕਾਂਗਰਸ ਨੂੰ ਪਾਈਆਂ ਨੇ, ਅਸੀਂ ਅਕਾਲੀਆਂ ਨੂੰ ਵੀ ਪਾਵਾ ਦੇ ਲਈਆਂ ਨੇ। ਮਤਲਬ ਜੇ ਜੇ ਇਹ ਕਹਿੰਦੇ ਨਾ ਵੀ ਮਤਲਬ ਜੇ ਕਾਂਗਰਸ ਤੇ ਅਕਾਲੀ ਕਹਿੰਦੇ ਨੇ ਵੀ ਅਸੀਂ ਕੰਮ ਬਹੁਤ ਕੀਤੇ ਨੇ, ਕੀ ਕੰਮ ਕੀਤੇ ਨੇ ਦੱਸੋ?
ਆਖਰ ਨੂੰ ਤਾਂ ਉਹ ਜਿਵੇਂ ਭਗਵੰਤ ਮਾਨ ਕਹਿੰਦਾ ਵੀ ਇਹ ਅ, ਅ, ਮੜੀਆਂ ਦਾ ਕੰਮ ਹੋ ਗਿਆ, ਧਰਮਸ਼ਾਲਾ ਦਾ, ਇੱਥੋਂ ਤੱਕ ਕਿੰਨਾ ਗਲੀਆਂ ਨਾਲੀ ਤੱਕ ਕੰਮ ਰਹਿ ਗਿਆ, ਹੋਰ ਕੁਝ ਨਹੀਂ ਕਰਿਆ ਜੀ। ਉਹ ਵੀ ਅੱਧਾ ਕੁ ਹੋਇਆ, ਅੱਧਾ ਕਿਤੇ ਜਥੇਦਾਰ ਖਾ ਜਾਂਦੇ ਆ।
ਮਤਲਬ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਸਾਡੇ ਕੋਲ ਆਪਣੇ ਵਾਹੀਕਲ ਨੇ ਤੇ ਜ਼ਿਆਦਾ ਜ਼ਰੂਰਤ ਹੈ ਨਹੀਂ ਬੱਸ ਦੀ?
ਨਹੀਂ, ਕੋਈ ਜ਼ਰੂਰਤ ਨਹੀਂ, ਇੰਨੀ ਨਹੀਂ ਹੈਗੀ, ਸਾਰਿਆਂ ਕੋਲ ਆਪਣੇ ਵਹੀਕਲ ਨੇ।
ਪਰ ਪਿੰਡ ਦੇ ਵਿੱਚ ਇਹੋ ਜਿਹੇ ਲੋਕ ਵੀ ਹੋਣੇ ਨਾ ਜਿਨ੍ਹਾਂ ਦੇ ਕੋਲ ਇਹੋ ਜਿਹਾ ਸਾਧਨ ਨਹੀਂ ਹੋਣਾ, ਕਿਉਂਕਿ ਹਰ ਪਿੰਡ ਦੇ ਵਿੱਚ ਅਮੀਰ ਲੋਕ ਤਾਂ ਹੁੰਦੇ ਨਹੀਂ, ਗਰੀਬ ਲੋਕ ਵੀ ਹੁੰਦੇ ਆ, ਮੀਡੀਅਮ ਵੀ ਹੁੰਦੇ ਨੇ ਨਾ।
ਨਹੀਂ, ਤਕਰੀਬਨ ਤਕਰੀਬਨ ਬੈਕ ਸਾਰਿਆਂ ਕੋਲ ਹੀ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਕੀਤੇ ਜਾ ਰਹੇ ਨੇ। ਅਜਿਹੇ ਦੇ ਵਿੱਚ ਅਸੀਂ ਅਕਾਲਗੜ੍ਹ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਹਾਲੇ ਵੀ ਸਰਕਾਰੀ ਸਹੂਲਤਾਂ ਤੋਂ ਵਾਂਝੇ ਨੇ ਤੇ ਗੱਲਬਾਤ ਕਰਾਂਗੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਇਹਨਾਂ ਨੂੰ ਆ ਰਹੀਆਂ ਨੇ, ਅ, ਕਿਹੜੀ ਸਰਕਾਰੀ ਸਹੂਲਤ ਜਿਹੜੀ ਹੈ ਇਸ ਪਿੰਡ ਨੂੰ ਨਹੀਂ ਮਿਲੀ ਹੈ। ਸਭ ਤੋਂ ਪਹਿਲਾਂ ਪਿੰਡ ਦੇ ਸਰਪੰਚ ਦੇ ਨਾਲ ਗੱਲਬਾਤ ਕਰਾਂਗੇ। ਅ, ਸਰ, ਤੁਸੀਂ ਦੱਸਿਆ ਕਿ ਤੁਹਾਡੇ ਪਿੰਡ ਦੇ ਵਿੱਚ ਕਾਫੀ ਸਹੂਲਤਾਂ ਜਿਹੜੀਆਂ ਨੇ ਨਹੀਂ ਮਿਲੀਆਂ, ਕਿਹੜੀ ਕਿਹੜੀ ਅ, ਸਹੂਲਤਾਂ ਤੋਂ ਤੁਹਾਡਾ ਪਿੰਡ ਵਾਂਝਾ ਹੈ?
ਸਾਡੇ ਪਿੰਡ 'ਚ ਪਹਿਲੀ ਗੱਲ ਤਾਂ ਬੱਸ ਦੀ ਕੋਈ ਸਹੂਲਤ ਨਹੀਂ ਹੈ।
ਜੀ।
ਆਉਣ ਜਾਣ ਜੇ ਕੋਈ ਰਿਸ਼ਤੇਦਾਰ ਆਉਂਦਾ, ਸਾਨੂੰ ਜਾ ਕੇ ਲਿਆਉਣਾ ਪੈਂਦਾ, ਛੱਡ ਕੇ ਆਉਣਾ ਪੈਂਦਾ।
ਜੀ।
ਦੂਸਰੀ ਗੱਲ, ਸਾਡੇ ਪਿੰਡ 'ਚ ਕੋਈ ਸਕੂਲ ਨਹੀਂ ਹੈ।
ਜੀ।
ਬੱਚੇ ਦੂਸਰੇ ਪਿੰਡਾਂ 'ਚ ਜਾਂਦੇ ਨੇ ਪੜ੍ਹਨ ਅਤੇ ਬੜਾ ਬੁਰਾ ਹਾਲ ਹੈ।
ਜੀ। ਜੀ।
ਵਹੀਕਲ ਚਲੋ ਅਸੀਂ ਆਪਦੇ ਰੱਖੇ ਹੋਏ ਨੇ, ਪਰ ਸਾਡੀ ਕੋਈ ਮਤਲਬ ਅਸੀਂ ਆਜ਼ਾਦੀ ਨਹੀਂ ਸਮਝਦੇ, ਅਸੀਂ ਤਾਂ ਬਰਬਾਦੀ ਸਮਝਦੇ ਹਾਂ।
ਜੀ।
ਵੀ ਜਿਹੜੀ ਲੋਕ ਕਹਿ ਰਹੇ ਨੇ ਵੀ ਸਾਨੂੰ ਆਜ਼ਾਦੀ ਹੈ, ਸਾਨੂੰ ਕੋਈ ਆਜ਼ਾਦੀ ਨਹੀਂ ਹੈਗੀ।
ਜੀ।
ਇਹ ਦੋ ਤਿੰਨ ਪਿੰਡ ਨੇ ਜਿਨ੍ਹਾਂ ਨੂੰ ਮਤਲਬ ਬੱਸਾਂ ਤੋਂ ਵਾਂਝੇ ਨੇ, ਨਾ ਕੋਈ ਆਉਣ ਵਾਲਾ ਅਤੇ ਨਾ ਕੋਈ ਜਾਣ ਵਾਲਾ।
ਜੀ। ਜੀ।
ਹਾਂਜੀ।
ਤਾਂ ਪੰਜਾਬ ਸਰਕਾਰ ਦੋ ਸਾਲ ਹੋ ਗਏ ਬਣੀ ਨੂੰ ਤੇ ਇਹਦੇ ਵਿੱਚ ਤੁਹਾਡੇ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਮਿਲੀ?
ਨਾ ਜੀ ਨਾ, ਕੋਈ ਗ੍ਰਾਂਟ ਨਹੀਂ ਮਿਲੀ। ਦਰਸ਼ਨ ਹੀ ਹੁਣ ਹੋਏ ਨੇ, ਆਹ ਪਰਸੋਂ ਚੌਥੇ ਆਏ ਹਨ ਵੋਟਾਂ ਮੰਗਣ।
ਜੀ।
ਵੋਟਾਂ ਮੰਗਣੀ ਉਦੋਂ ਆਏ ਹਨ, ਵੋਟਾਂ ਮੰਗਣੀ ਹੁਣ ਆਏ ਨੇ।
ਜੀ।
ਬਸ।
ਤਾਂ ਤੁਹਾਡੇ ਪਿੰਡ ਨੂੰ ਕਿਹੜਾ ਹਲਕਾ ਲੱਗਦਾ ਹੈ ਤੇ ਕਿਹੜੇ ਉਮੀਦਵਾਰ ਬੀਤੇ ਦਿਨ ਤੁਹਾਡੇ ਪਿੰਡ 'ਚ ਵੋਟਾਂ ਮੰਗਣ ਆਏ ਸੀਗੇ?
ਹਲਕਾ ਸਾਨੂੰ ਐਮ ਪੀ ਕੋ ਦਾ ਤਾਂ ਫਤਿਹਗੜ੍ਹ ਸਾਹਿਬ ਲੱਗਦਾ ਅਤੇ ਵੋਟਾਂ ਮੰਗਣ ਜੇ ਪੀ ਸੀ ਅਤੇ ਇੱਕ ਦਿਆਲਪੁਰ ਆਇਆ ਸੀ ਐਮ ਐਲ ਏ।
ਜੀ। ਜੀ। ਜੀ।
ਅਤੇ ਹੁਣ ਦੂਸਰੀਆਂ ਪਾਰਟੀਆਂ ਨੇ ਵੀ ਆਉਣਾ ਹੀ ਹੈ, ਵੋਟਾਂ ਲੈਣ ਹੀ ਆਉਣਾ, ਬਾਅਦ 'ਚ ਕੋਈ ਨਹੀਂ ਮੂੰਹ ਵਿਖਾਉਂਦਾ।
ਜੀ।
ਹਾਂਜੀ।
ਜੀ। ਅ, ਤਾਂ ਤੁਹਾਡੇ ਪਿੰਡ 'ਚ ਹੋਰ ਕੀ ਪਰੇਸ਼ਾਨੀਆਂ ਨੇ? ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਵੋਟਾਂ ਨੇੜੇ ਨੇ।
ਪਰੇਸ਼ਾਨੀਆਂ ਤੇ ਇਹ ਨੇ ਜੀ, ਜੇ ਅੱਵਲ ਤਾਂ ਬੱਚਿਆਂ ਨੂੰ ਪੜ੍ਹਦੇ ਨਹੀਂ, ਕੋਈ ਸਕੂਲ ਨਹੀਂ ਹੈਗਾ।
ਜੀ।
ਜੇ ਕੋਈ ਬੱਚਾ ਪੜ੍ਹ ਜਾਂਦਾ ਹੈ ਜੀ, ਉਹਨੂੰ ਨੌਕਰੀ ਨਹੀਂ ਮਿਲਦੀ, ਉਹ ਬਾਹਰ ਚਲੇ ਜਾਂਦੇ ਨੇ ਜੀ।
ਜੀ।
ਹੁਣ ਇੱਥੇ ਬਜ਼ੁਰਗ ਰਹਿ ਗਏ, ਬੱਚਾ ਸਾਡੇ ਪਿੰਡ 'ਚ ਅੱਗੋਂ ਨੌਜਵਾਨ ਕੋਈ ਨਹੀਂ ਹੈਗਾ ਜੀ, ਸਭ ਬਾਹਰ ਜਾ ਰਹੇ ਨੇ ਜੀ।
ਜੀ।
ਕੀ ਕਰਾਂਗੇ ਜੀ ਅਸੀਂ?
ਜੀ।
ਹਾਂਜੀ,
ਅ, ਤਾਂ ਕਿਹੜੀ ਪਾਰਟੀ ਨੂੰ ਇਸ ਵਾਰ ਤੁਸੀਂ ਫਿਰ ਮੌਕਾ ਦੋਗੇ ਜੇ ਤੁਸੀਂ ਕਹਿੰਦੇ ਹੋ?
ਅਸੀਂ ਤਾਂ ਕਿਸੇ ਨੂੰ ਵੀ ਨਹੀਂ ਦੇਣਾ ਜੀ।
ਜੀ।
ਨਾ ਜੀ ਨਾ, ਇਹਨਾਂ ਦਾ ਬਾਈਕਾਟ ਹੀ ਕਰਨਾ ਜੀ ਬਸ।
ਜੀ।
ਹਾਂਜੀ,
ਤਾਂ ਪੂਰੇ ਪੰਜਾਬ ਦੇ ਵਿੱਚ ਵੈਸੇ ਵੀ ਬੀਜੇਪੀ ਦਾ ਬਾਈਕਾਟ ਹੋ ਰਿਹਾ, ਤੁਸੀਂ ਸਾਰੀਆਂ ਹੀ ਪਾਰਟੀਆਂ ਦਾ
ਕਰਨਾ ਹੀ ਪੈਣਾ ਜੀ, ਜਦ ਕੋਈ ਕਿਸੇ ਬਾਰੇ ਸੋਚਦਾ ਨਹੀਂ। ਕੋਈ ਬੱਚੇ ਨੂੰ ਨੌਕਰੀ ਨਹੀਂ ਜੀ, ਕੋਈ ਬੱਚੇ ਦੀ ਪੜ੍ਹਾਈ ਦਾ ਨਹੀਂ ਹੈਗਾ, ਕੋਈ ਬੱਸ ਦੀ ਨਹੀਂ ਹੈਗੀ, ਕੀ ਲੋੜ ਹੈ ਜੀ ਇਹਨਾਂ ਨੂੰ ਵੋਟਾਂ ਪਾਉਣ ਦਾ ਜੀ?
ਜੀ।
ਜੇ ਅਸੀਂ ਤੇਲ ਦਾ ਆਪਣਾ ਫੂਕ ਕੇ ਬਾਜ਼ਾਰ ਜਾਣਾ ਜੀ, ਅਸੀਂ ਬੱਸ 'ਤੇ ਨਹੀਂ ਹੈ ਨਹੀਂ ਸਾਡੇ ਕੋਲ, ਨਾ ਕੋਈ ਸਾਡੇ ਕੋਲ ਟੈਂਪੂ ਹੈ ਜੀ, ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਕੀ ਕਰੀਏ ਜੀ?
ਜੀ। ਜੀ। ਪਰ ਪੰਜਾਬ ਸਰਕਾਰ ਤਾਂ ਕਹਿੰਦੀ ਹੈ ਕਿ ਸਾਡੇ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਵਿਕਾਸ ਕੀਤਾ ਜਾ ਰਿਹਾ।
ਬਹੁਤ ਹੈ ਜੀ, ਆਹ ਦੋ ਸਾਲ 'ਚ ਸਾਡੇ ਪਿੰਡ 'ਚ ਇੱਕ ਰੁਪਈਆ ਵੀ ਨਹੀਂ ਦਿੱਤਾ, ਇਹ ਵਿਕਾਸ ਹੀ ਹੋ ਰਿਹਾ ਜੀ।
ਜੀ।
ਹਾਂਜੀ, ਇੱਕ ਰੁਪਈਏ ਦਾ ਵੀ ਮੰਨ ਲਓ ਕੋਈ ਨਹੀਂ ਸਾਨੂੰ ਕੋਈ ਗ੍ਰਾਂਟ ਨਹੀਂ ਦਿੱਤੀ ਸਾਡੇ ਪਿੰਡ। ਇਹ ਵੀ ਵਿਕਾਸ ਹੀ ਆ, ਹੋਰ ਕੀ ਹੈ ਜੀ। ਆਹ ਹੁਣ ਗਲੀਆਂ ਨਾਲੀਆਂ ਨੇ, ਜੋ ਮੰਨ ਲਓ ਮਾੜੀ ਮੋਟੀ ਪਿੰਡ ਦੀ ਆਮਦਨ ਹੈਗੀ, ਉਹਦੇ ਨਾਲ ਬਣੀਆਂ ਨੇ ਜੀ।
ਜੀ।
ਹਾਂਜੀ।
ਅ, ਤਾਂ ਅ, ਤੁਸੀਂ ਜਿੱਦਾਂ ਜਦੋਂ ਕੋਈ ਵਿਕਾਸ ਨਹੀਂ ਹੁੰਦਾ ਜਾਂ ਫਿਰ ਸਰਕਾਰ ਤੋਂ ਕੋਈ ਮੰਗ ਕੀਤੀ ਜਾਂਦੀ ਹੈ, ਲੋਕਾਂ ਦੇ ਵੱਲੋਂ ਤਾਂ ਧਰਨੇ ਵੀ ਲਗਾ ਦਿੱਤੇ ਜਾਂਦੇ ਆ, ਤੁਹਾਡੇ ਵੱਲੋਂ ਕੁਝ ਨਹੀਂ ਕੀਤਾ ਗਿਆ ਜੇ ਤੁਹਾਡੇ ਪਿੰਡ 'ਚ ਵਿਕਾਸ ਹੀ ਨਹੀਂ ਹੋ ਰਿਹਾ?
ਧਰਨਾ ਜੇ ਕੋਈ ਇੱਥੇ ਆਏ ਜੀ, ਕੀ ਕਰੇਗੇ ਇਹਨਾਂ ਨੂੰ ਜੀ? ਕੋਈ ਸੁਣਦਾ? ਹੁਣ ਕਿਸਾਨ ਉੱਥੇ ਦਿੱਲੀ ਕਿੰਨਾ ਚਿਰ ਬੈਠੇ ਨੇ, ਕਿਸੇ ਨੇ ਸੁਣਿਆ ਜੀ?
ਜੀ।
ਅੱਗੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋ ਗਿਆ, ਕਿਸੇ ਨੇ ਸੁਣਿਆ ਜੀ?
ਜੀ।
ਤੇ ਹੁਣ ਫੇਰ ਹੋ ਗਏ ਨੇ ਦੋ ਮਹੀਨੇ ਬੈਠੇ ਨੂੰ, ਕੋਈ ਸੁਣਦਾ ਹੀ ਨਹੀਂ ਜੀ। ਇਹਨਾਂ ਨੂੰ ਵੋਟਾਂ ਦਾ ਮਤਲਬ ਹੈ, ਕ- ਕਿਸੇ ਦੀ ਮੌਤ ਤੱਕ ਕੋਈ ਮਤਲਬ ਨਹੀਂ ਇਹਨਾਂ ਨੂੰ।
ਤਾਂ ਪਿੰਡ ਦੇ ਸਾਬਕਾ ਸਰਪੰਚ ਵੀ ਇੱਥੇ ਮੌਜੂਦ ਨੇ। ਅ, ਪਿੰਡ ਦੇ ਲੋਕਾਂ ਦਾ ਕਹਿਣਾ ਕਿ ਪਿੰਡ ਦਾ ਵਿਕਾਸ ਨਹੀਂ ਹੈ। ਤੁਸੀਂ ਸਾਬਕਾ ਸਰਪੰਚ ਰਹਿ ਚੁੱਕੇ ਹੋ, ਅ, ਕੀ ਕਹਿਣਾ ਚਾਹੋਗੇ ਵੀ ਤੁਹਾਡੇ ਮੌਜੂਦਾ ਸਮੇਂ 'ਚ ਵਿਕਾਸ ਨਹੀਂ ਹੋਇਆ?
ਸਾਡੇ ਟਾਈਮ ਤਾਂ ਹੋਇਆ ਸੀ, ਅਸੀਂ ਤਾਂ ਕੀਤਾ ਜਿੰਨਾ ਜੋਗੇ, ਜਿੰਨੇ ਕੁ ਪੈਸੇ ਸਾਨੂੰ ਸਰਕਾਰ ਦਿੰਦੀ ਸੀ ਉਹਨੇ ਨਾਲ ਕੀਤਾ ਅਸੀਂ।
ਜੀ।
ਤੇ ਆਹ ਸੀਵਰੇਜ ਪਾਏ ਨੇ, ਲੋਕੇਟਾਂ ਲਾਈਆਂ ਨੇ ਉਹ ਡੇਰਿਆਂ ਨੂੰ ਸੜਕ ਲਾਈ ਹੈ।
ਜੀ। ਜੀ।
ਜਿੰਨਾ ਕੁ ਸਾਨੂੰ ਗੁੰਜਾਇਸ਼ ਨਾਲ ਪੈਸੇ ਨਾਲ ਹੀ ਵਿਕਾਸ ਹੋਣਾ ਜੀ, ਕਿਤੇ ਉਹ ਗੱਲਾਂ ਨਾਲ ਤੇ ਹੋਣਾ ਨਹੀਂ ਹੈ।
ਜੀ।
ਇਸ ਕਰਕੇ ਜਿੰਨਾ ਸਰਕਾਰਾਂ ਦੇਣਗੀਆਂ ਹੈਲਪ ਤੇ ਉਹਦੇ ਨਾਲ ਵਿਕਾਸ ਹੋ ਜਾਏਗਾ।
ਜੀ।
ਕਿਉਂ ਹੁਣ ਮੈਂ ਉਹਦੇ ਕਰਕੇ ਹੁਣ ਪੰਜ ਸਾਲ ਹੈ ਨਹੀਂ ਸੀ, ਮੈਨੂੰ ਨਹੀਂ ਪਤਾ ਹੁਣ ਪੈਸੇ ਕਿਸ ਤਰ੍ਹਾਂ ਦੇ ਆਏ ਨੇ, ਕਿਸ ਤਰ੍ਹਾਂ ਦੇ ਨਹੀਂ ਆਏ, ਇਹਨਾਂ ਨੂੰ ਪਤਾ ਹੋ।
ਜੀ।
ਇਹਨਾਂ ਦੇ ਸਰਕਾਰ ਵੀ ਪੰਜ ਸਾਲ ਰਹੀ ਹੈ, ਉਦੋਂ ਇਹ ਸਰਪੰਚ ਵੀ ਰਹੇ ਨੇ ਨਾਲ।
ਜੀ।
ਇਹਨਾਂ ਨੂੰ ਐਮਪੀ ਕੋਟੇ ਚੋਂ ਸ- ਉਹ ਤਾਂ ਆਉਂਦੇ ਹੀ ਨੇ। ਹੁਣ ਤਾਂ ਜਿਹੜੇ ਜ਼ਿਆਦਾਤਰ ਪੈਸੇ ਨੇ ਜੀ, ਉਹ ਤਾਂ ਵਿੱਤ ਕਮਿਸ਼ਨ ਦੇ ਹਿਸਾਬ ਨਾਲ ਹੀ ਆਉਂਦੇ ਨੇ।
ਜੀ।
ਜਿੰਨੀ ਕੁ ਪਾਪੂਲੇਸ਼ਨ ਹੈ ਸਾਡੇ ਪਿੰਡਾਂ ਦੀ, ਪਾਪੂਲੇਸ਼ਨ ਦੇ ਹਿਸਾਬ ਨਾਲ ਪੈਸੇ ਆਉਂਦੇ ਨੇ। ਉਹ ਵੀ ਪੰਦਰਵਾਂ ਵਿੱਤ ਕਮਿਸ਼ਨ ਆ ਗਿਆ, ਸੋਲ੍ਹਵਾਂ ਆ ਗਿਆ। ਪੰਜਾਬ ਸਰਕਾਰ ਦਾ ਕੋਈ ਪੈਸਾ ਨਹੀਂ ਆਇਆ, ਕਈ ਸਾਲਾਂ ਤੋਂ ਨਹੀਂ ਆ ਰਿਹਾ ਪਿੰ- ਪਿੰਡਾਂ ਦੇ ਵਿੱਚ। ਜਾਂ ਐਮਪੀ ਕੋਟੇ ਤੋਂ ਪੈਸੇ ਆਉਂਦੇ ਨੇ ਜਾਂ ਫਿਰ ਇਹ ਵਿੱਤ ਕਮਿਸ਼ਨ ਦੇ ਸੈਂਟਰ ਗੌਰਮੈਂਟ ਦੇ ਜਿਹੜੇ ਪੈਸੇ ਨੇ ਮੋਦੀ ਸਰਕਾਰ ਦੇ ਆਉਂਦੇ ਨੇ, ਉਹੀ ਆਉਂਦੇ ਨੇ।
ਜੀ। ਜੀ।
ਹੋਰ ਪੰਜਾਬ ਸਰਕਾਰ ਦੀ ਤਾਂ ਵਿੱਤੀ ਹਾਲਤ ਬਹੁਤ ਮਾੜੀ ਚੱਲ ਰਹੀ ਹੈ, ਉਹ ਤਾਂ ਤਨਖਾਹਾਂ ਵੀ ਨਹੀਂ ਦੇ ਹੋ ਰਹੀਆਂ।
ਜੀ।
ਕਿੰਨੇ ਹਜ਼ਾਰ ਮੁਲਾਜ਼ਮ ਹੈ, ਵੀਹ ਹਜ਼ਾਰ ਮੁਲਾਜ਼ਮ ਪੁਲਿਸ ਦਾ ਜਿਹੜਾ, ਉਹ ਸਾਡੇ ਵੀ ਰਿਲੇਟਿਵ ਨੇ ਜਿਹੜੇ, ਉਹ ਵੀ ਦੱਸਦੇ ਨੇ ਵੀ ਸਾਡੀਆਂ ਤਨਖਾਹਾਂ ਨਹੀਂ ਅਜੇ ਆਈਆਂ।
ਜੀ।
ਸੋ ਇਸ ਕਰਕੇ ਵਿੱਤੀ ਸੰਕਟ ਹੋਣ ਕਰਕੇ ਜਿਹੜਾ ਵਿਕਾਸ ਹੈ ਉਹ ਰੁਕਿਆ ਹੋਇਆ।
ਜੀ।
ਅਤੇ ਇਸ ਕਰਕੇ ਕੁਛ ਜਿਵੇਂ ਮੋਦੀ ਸਾਹਿਬ ਕਹਿੰਦੇ ਡਬਲ ਇੰਜਣ ਦੀ ਸਰਕਾਰ ਬਣਾਓ, ਹੁਣ ਡਬਲ ਇੰਜਣ ਦੀ ਤਾਂ ਪੰਜਾਬ 'ਚ ਤਾਂ ਬਣ ਨਹੀਂ ਸਕਦੀ ਕਿਉਂਕਿ ਇੱਥੇ ਤਾਂ ਬੀਜੇਪੀ ਦਾ ਵਿਰੋਧ ਹੈ।
ਜੀ। ਜੀ। ਜੀ।
ਅਤੇ ਬਾਕੀ ਜਿਸ ਤਰ੍ਹਾਂ ਦਾ ਸਮਾਂ ਜੀ, ਹੁਣ ਇਹ ਸਰਕਾਰਾਂ ਨੂੰ ਪਤਾ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕੋਈ ਐਮ ਪੀ ਹੈ, ਐਮ ਐਲ ਏ ਹੈ, ਜਿਸ ਤਰ੍ਹਾਂ ਉਹ ਵੋਟਾਂ ਲੈਣੀਆਂ ਨੇ ਉਹਨਾਂ ਨੇ, ਅੱਗੋਂ ਉਹਨਾਂ ਨੇ ਬਣਨਾ ਜਾਂ ਉਹਨਾਂ ਨੇ ਨਹੀਂ ਬਣਨਾ, ਕਿਸ ਤਰ੍ਹਾਂ ਦਾ ਮਾਹੌਲ ਆ, ਉਹਨਾਂ ਨੂੰ ਸੋਚਣਾ ਚਾਹੀਦਾ ਪਿੰਡਾਂ ਬਾਰੇ।
ਜੀ। ਜੀ।
ਸਾਡਾ ਤਾਂ ਇਹੀ ਕਹਿਣਾ ਵੀ ਪਿੰਡਾਂ ਦਾ ਵਿਕਾਸ ਵੀ ਜ਼ਰੂਰੀ ਹੈ, ਸ਼ਹਿਰਾਂ ਦਾ ਵੀ ਜ਼ਰੂਰੀ ਹੈ। ਬਾਕੀ ਇਹ ਆ ਵੀ ਐਜੂਕੇਸ਼ਨ ਦੇ ਸਿਰ 'ਤੇ ਵਿਕਾਸ ਨੇ, ਸੜਕਾਂ ਦੇ ਸਿਰ 'ਤੇ ਵਿਕਾਸ ਨੇ।
ਜੀ।
ਉਹ ਹੁਣ ਆਪਣੇ ਮਨੋਂ ਜਿਹਨੂੰ ਮਰਜ਼ੀ ਤੁਸੀਂ ਪੁੱਛ ਲਓ ਤਾਂ ਕਹਿੰਦਾ ਮੈਂ ਬੜਾ ਕੁਛ ਕਰਿਆ ਪਰ ਉਹ ਆਪੋਜੀਸ਼ਨ ਕਹਿ ਦਿੰਦੀ ਨਹੀਂ ਕੁਛ ਕਰਿਆ।
ਜੀ। ਜੀ।
ਇਸ ਕਰਕੇ ਸਮੇਂ ਨਾਲ ਹੀ ਹੈ ਜੀ ਗੱਲ, ਕੋਈ ਬਹੁਤੀ ਆਪਾਂ ਕਰ ਨਹੀਂ ਸਕਦੇ, ਕਿਸੇ ਨੂੰ ਮਾੜਾ ਵੀ ਨਹੀਂ ਕਹਿ ਸਕਦੇ ਕਿਉਂਕਿ ਹਰੇਕ ਜਿਹੜੀ ਸਰਕਾਰ ਆਉਂਦੀ ਹੈ, ਚਾਹੇ ਉਹ ਝੂਠ ਬੋਲ ਕੇ ਆਉਂਦੀ ਹੈ, ਚਾਹੇ ਕਿਸ ਤਰ੍ਹਾਂ ਆਉਂਦੀ ਹੈ।
ਜੀ,
ਪਹਿਲਾਂ ਪੰਜ ਸਾਲ ਕੈਪਟਨ ਨੇ ਝੂਠ ਬੋਲਿਆ, ਮੈਂ ਘਰ ਘਰ ਨੌਕਰੀ ਦੇਵਾਂਗਾ, ਉਹਨੇ ਨਹੀਂ ਕੋਈ ਨੌਕਰੀ ਦਿੱਤੀ। ਮੈਂ ਟੋਟਲ ਤੁਹਾਡਾ ਸਾਰਾ ਕਰਜ਼ਾ ਮਾਫ ਕਰਾਂਗਾ, ਕਰਜ਼ੇ ਉਹਨੇ ਮਾਫ ਕੀਤੇ ਨੇ ਦੋ ਲੱਖ ਤੱਕ, ਪਰ ਸਾਰੇ ਜਿਹੜੇ ਉਹ ਝੂਠ ਬੋਲਿਆ ਸੀ ਵੀ ਮੈਂ ਆਹ ਵੀ ਕਰ ਦਾਂਗਾ, ਬੈਂਕਾਂ ਦਾ ਵੀ ਕਰ ਦਾਂਗਾ, ਤੁਹਾਡਾ ਆੜ੍ਹਤੀਆਂ ਦਾ ਵੀ ਕਰ ਦਾਂਗਾ, ਉਹ ਵੀ ਝੂਠ ਬੋਲ ਕੇ ਪੰਜ ਸਾਲ ਲਾ ਗਿਆ।
ਜੀ, ਜੀ।
ਬਾਕੀ ਹੋਣ ਵਾਲੀ ਸਰਕਾਰ ਹੈ, ਇਹਨਾਂ ਨੇ ਵੀ ਜਿਹੜੇ ਵਾਅਦੇ ਕੀਤੇ ਨੇ, ਕੁਛ ਇਹਨਾਂ ਨੇ ਪੂਰੇ ਕੀਤੇ ਨੇ, ਕੁਛ ਰਹਿੰਦੇ ਨੇ ਜੀ।
ਜੀ।
ਇਸ ਕਰਕੇ ਬਾਕੀ
ਤਾਂ ਜਦੋਂ ਤੁਸੀਂ ਪਿੰਡ ਦੇ ਸਰਪੰਚ ਸੀਗੇ, ਉਸ ਵੇਲੇ ਕਿਹੜੀ ਸਰਕਾਰ ਸੀ?
ਸਾਡੇ ਜਿੰਨਾ ਚਿਰ ਮੈਂ ਸੀ, ਉਹਨਾਂ ਚਿਰ ਅਕਾਲੀ ਦਲ ਦੀ ਸਰਕਾਰ ਸੀਗੀ।
ਜੀ, ਲੱਗਦਾ ਵੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਪੰਜਾਬ ਦਾ ਬਹੁਤ ਵਿਕਾਸ ਹੋਇਆ ਤੁਹਾਡੇ ਪਿੰਡ?
ਨਹੀਂ, ਪੰਜਾਬ ਦਾ ਵਿਕਾਸ ਹੋਇਆ ਜਿੰਨਾ ਕੁ, ਦੇਖੋ ਗੱਲ ਇਹ ਹੈ, ਜਿਹੜੀਆਂ ਸਕੀਮਾਂ ਬਾਦਲ ਸਾਹਿਬ ਚਲਾ ਕੇ ਗਏ ਨੇ, ਇੱਕ ਵੀ ਸਕੀਮ, ਦੋ ਸਰਕਾਰਾਂ ਬਦਲ ਗਈਆਂ, ਕੋਈ ਨਹੀਂ ਇਹਨਾਂ ਕੋਲ ਬੰਦ ਕਰ ਹੋਈ।
ਜੀ, ਜੀ।
ਕੋਈ ਸਕੀਮ ਕਹਿ ਦੇਣ ਵੀ ਇਹਨਾਂ ਨੇ, ਜੇ ਉਹ ਬਿਜਲੀ ਮੁਫਤ ਕਰਕੇ ਗਏ ਨੇ, ਟਿਊਬਵੈੱਲ ਕਰੇ ਜਿਹੜੇ, ਤਾਂ ਕੋਈ ਸਰਕਾਰ ਵੀ ਨਹੀਂ ਉਹਨੂੰ ਅਦਲਾ ਬਦਲੀ ਨਹੀਂ ਕਰ ਸਕੀ, ਨਾ ਹੋਣਾ ਉਹ।
ਜੀ।
ਫਿਰ ਉਹਨਾਂ ਨੇ ਆਟਾ ਦਾਲ ਲਾਇਆ ਉਹ ਵੀ ਚੱਲ ਰਿਹਾ, ਉਹ ਵੀ ਜਿੰਨਾ ਥੋੜ੍ਹਾ ਬਹੁਤਾ ਅੱਗੇ ਨੂੰ ਕੁਛ ਕਾਰਡ ਕੱਟੇ ਗਏ, ਕੁਛ ਮਿਲ ਰਿਹਾ ਕੁਛ ਲੋਕਾਂ ਨੂੰ, ਕੁਛ ਘੱਟ ਮਿਲ ਰਿਹਾ, ਇਹ ਸੁਣਦੇ ਹਾਂ ਅਸੀਂ, ਕਿਉਂਕਿ ਸਾਡਾ ਤਾਂ ਹੈ ਨਹੀਂ ਕਾਰਡ।
ਜੀ, ਜੀ।
ਸੋ ਬਾਕੀ ਦੂਜੀ ਗੱਲ ਹੋਰ ਸ਼ਗਨ ਸਕੀਮਾਂ, ਦੋ ਸੌ ਯੂਨਿਟ ਉਦੋਂ ਵੀ ਗਰੀਬਾਂ ਨੂੰ ਮਾਫ ਹੁੰਦੀ ਸੀ।
ਜੀ।
ਇਸ ਕਰਕੇ ਅਨੇਕਾਂ ਹੀ ਸਕੀਮਾਂ ਨੇ ਜਿਹੜੀਆਂ ਬਾਦਲ ਸਾਹਿਬ ਕਰਕੇ ਗਏ ਸੀ, ਉਸ ਤੋਂ ਬਾਅਦ ਉਹਨਾਂ ਨੂੰ ਵਧਾਇਆ ਘਟਾਇਆ ਜਾ ਸਕਦਾ, ਪਰ ਉਹਨੂੰ ਬੰਦ ਨਹੀਂ ਹੋ ਸਕੀ ਕੋਈ ਵੀ ਸਕੀਮ। ਪਰ ਚਲਾਈ ਹੋਈ ਚੰਗੇ ਦਿਮਾਗ ਵਾਲੇ ਇਨਸਾਨ ਦਾ ਉਹ ਕੰਮ ਸੀ। ਇਹ ਨਹੀਂ ਗੱਲ ਬਾਦਲ ਸਾਹਿਬ ਸਾਰਿਆਂ ਦਾ ਕਰਦੇ ਸੀ, ਇਹ ਨਹੀਂ ਗੱਲ ਉਹਨਾਂ ਦਾ ਜਿਸ ਤਰ੍ਹਾਂ ਦਾ ਵੀ ਜਿੰਨਾ ਚਿਰ ਜੀਵਨ ਕਾਲ ਰਿਹਾ ਉਹਨਾਂ ਦਾ, ਉਹਨਾਂ ਨੇ ਸਾਰਿਆਂ ਦਾ ਕੀਤਾ, ਇਹ ਨਹੀਂ ਵੀ ਕਿਸੇ ਦਾ ਵੱਧ ਘੱਟ। ਜੇ ਕੋਈ ਕਾਂਗਰਸੀ ਵੀ ਉਹਨਾਂ ਕੋਲ ਜਾਂਦਾ ਸੀ ਤੇ ਉਹ ਖੁਦ ਵੀ ਕਾਂਗਰਸ ਦੀ ਸਰਕਾਰ 'ਚ ਸੈਂਟਰ ਸਰਕਾਰ ਤੋਂ ਬਥੇਰੀਆਂ ਗ੍ਰਾਂਟਾਂ ਲੈ ਕੇ ਆਏ ਨੇ। ਮਨਮੋਹਨ ਸਿੰਘ ਕੋਲ ਜਾਂਦੇ ਸੀ, ਗੁਲਦਸਤਾ ਭੇਟ ਕਰਕੇ ਕਰੋੜਾਂ ਰੁਪਈਏ ਲੈ ਕੇ ਆਉਂਦੇ ਸੀ। ਇਸ ਕਰਕੇ ਉਹਨਾਂ ਦਾ ਵਧੀਆ ਸੀ ਕਾਰਜਕਾਲ, ਐਵੇਂ ਕਹੀਏ ਆਪਾਂ, ਲੋਕਾਂ ਦੀਆਂ ਫੈਸਿਲਿਟੀਆਂ ਬਥੇਰੀਆਂ ਉਹਨਾਂ ਨੇ ਦਿੱਤੀਆਂ ਨੇ।
ਜੀ। ਤਾਂ ਹੁਣ ਲੋਕ ਸਭਾ ਚੋਣਾਂ ਨੇ, ਇੱਕ ਜੂਨ ਨੂੰ ਪੰਜਾਬ ਭਰ ਦੇ ਵਿੱਚ ਲੋਕ ਸਭਾ ਚੋਣਾਂ ਹੋਣਗੀਆਂ, ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਨਹੀਂ, ਅਸੀਂ ਤਾਂ ਅਸੀਂ ਤਾਂ ਅਕਾਲੀ ਦਲ ਨੂੰ ਪਾਵਾਂਗੇ ਜੀ, ਅਸੀਂ ਤਾਂ ਅਕਾਲੀ ਦਲ ਦੇ ਵਰਕਰ ਹਾਂ, ਅਸੀਂ ਤਾਂ ਅਕਾਲੀ ਦਲ ਨੂੰ ਵੋਟ ਪਾਵਾਂਗੇ। ਤੇ ਇਸ ਕਰਕੇ ਸਾਰਾ ਜੀਵਨ ਲੰਘ ਗਿਆ ਜੀ, ਹੁਣ ਐਸੀ ਉਮਰ 'ਚ ਅਸੀਂ ਪਾਰਟੀ ਛੱਡ ਕੇ ਬਦਨਾਮੀ ਤਾਂ ਕਰਾਉਣੀ ਨਹੀਂ ਹੈ, ਕਿਉਂਕਿ ਬਾਕੀ ਇਹ ਆ ਵੀ ਲੋਕ ਬਾਦਲ ਨੂੰ ਚੇਤੇ ਕਰਨ ਲੱਗ ਗਏ ਫੇਰ।
ਜੀ, ਲੱਗਦਾ ਤੁਹਾਡੀ ਪਾਰਟੀ ਪੂਰੇ ਪੰਜਾਬ 'ਚੋਂ ਸੀਟਾਂ ਲੈ ਜੂਗੀ?
ਸੀਟਾਂ ਤਾਂ ਮੈਂ ਕਿਸੇ ਨੂੰ ਮੈਂ ਕੋਈ ਇਸ ਕਰਕੇ ਬਹੁਤਾ ਦਖਲਅੰਦਾਜ਼ੀ ਨਹੀਂ ਲੈਂਦਾ, ਉਮਰ ਦੇ ਹਿਸਾਬ ਨਾਲ ਮੇਰੀ ਘਟੀ ਹੋਈ ਹੈ ਦਿਲਚਸਪੀ, ਉਸ ਮੇਰੇ ਸੱਟ ਜੀ ਲੱਗੀ ਹੋਈ ਹੈ, ਮੈਂ ਉਹਦੇ ਕਰਕੇ ਬਹੁਤਾ ਨਹੀਂ ਕਰਦਾ, ਪਰ ਮੈਂ ਵੀਡੀਓ ਵਗੈਰਾ ਦੇਖਦਾ ਸਾਰੇ ਪੰਜਾਬ 'ਚ ਲੋਕ ਬਾਦਲ ਸਾਹਿਬ ਨੂੰ ਚੇਤੇ ਕਰਨ ਲੱਗ ਗਏ ਫੇਰ ਵੀ ਬਾਦਲ ਨੇ ਕੰਮ ਕੀਤੇ ਸੀ, ਵੀ ਬਾਦਲ ਨੇ ਵਧੀਆ ਕੰਮ ਤੋਰੇ ਸੀ, ਵੀ ਉਹਨੂੰ ਦੁਬਾਰਾ ਬਣਾਉਣਾ ਚਾਹੀਦਾ। ਉਹਦਾ ਇੱਕ ਜਿਵੇਂ ਕਹਿੰਦੇ ਨੇ ਹਨੇਰੀ ਆਈ ਸੀ, ਹਨੇਰੀ ਦੇ ਅੱਗੇ ਸਾਰੀ ਦੁਨੀਆ ਹੀ ਬਾਨਵੇਂ ਸੀਟਾਂ ਉਹ ਲੈ ਗਏ। ਉਹ ਉਹ ਇਸ ਤਰ੍ਹਾਂ ਸੀ ਵੀ ਤੀਜਾ ਬਦਲਾਅ ਨਹੀਂ ਸੀ ਲੋਕਾਂ ਕੋਲ ਕੋਈ, ਉਹਨਾਂ ਨੂੰ ਤੀਜਾ ਬਦਲਾਅ ਮਿਲ ਗਿਆ ਵੀ ਸਾਨੂੰ ਝਾੜੂ ਵਾਲੇ ਆ ਗਏ ਵੀ ਇਹ ਤੀਜਾ ਬਦਲਾਅ ਕਰਨਗੇ।
ਤੇ ਉਦੋਂ ਵੇਵ ਚੱਲੀ, ਹਵਾ ਚੱਲੀ ਤੇ ਉਹ ਬਣ ਗਏ।
ਜੀ।
ਤੇ ਉਹ ਦੇਖੋ ਹੁਣ ਜਿਵੇਂ ਜਿਵੇਂ ਜੇ ਚੰਗੇ ਕੰਮ ਕਰਨਗੇ ਲੋਕੀ ਫੇਰ ਲੈ ਆਉਣਗੇ, ਜੇ ਨਹੀਂ ਕਰਨਗੇ ਤੇ ਨਾ ਪਾਉਣਗੇ ਲੋਕ ਵੋਟਾਂ।
ਜੀ। ਜੀ।
ਇਸ ਕਰਕੇ ਇਹੀ ਹੈ ਕਿ ਬਾਕੀ ਸਾਰੀ ਦੁਨੀਆ ਨੂੰ ਪਤਾ ਹੀ ਹੈ ਜੋ ਕੁਝ ਹੈਗਾ।
ਜੀ।
ਹਾਂਜੀ ਹਾਂਜੀ।
ਤਾਂ ਅਸੀਂ ਗੱਲਬਾਤ ਕੀਤੀ ਹੈ, ਕਿਹਾ ਜਾ ਰਿਹਾ ਕਿ ਤੁਹਾਡੇ ਪਿੰਡ ਦੇ ਵਿੱਚ ਬੱਸ ਨਹੀਂ ਆਉਂਦੀ, ਤਾਂ ਤੁਹਾਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੋਊਗਾ, ਕੀ ਕੁਝ ਕਹਿਣਾ ਚਾਹੁੰਦੇ ਹੋ?
ਕੋਈ ਸਾਧਨ ਨਹੀਂ ਮੈਡਮ ਇੱਥੇ ਤਾਂ, ਅਸੀਂ ਤਾਂ ਬਸ ਘਰੇ ਬੈਠੀਆਂ ਰਹਿੰਦੀਆਂ, ਕਿਤੇ ਜਾਣੇ ਨੂੰ ਹੈ ਹੀ ਨਹੀਂ ਕੋਈ ਸਾਧਨ।
ਜੀ, ਜੋ ਕੋਈ ਬਿਮਾਰ ਹੋ ਜਾਵੇ ਜਾਂ ਕੁਝ ਪ੍ਰੋਬਲਮ ਹੋ ਜਾਵੇ, ਫਿਰ ਕਿੱਦਾਂ ਜਾਂਦੇ ਹੋ?
ਹਾਂਜੀ। ਬ ਬਿਮਾਰ ਫੋਨ ਕਰੀਦਾ, ਡਾਕਟਰ ਘਰੇ ਜੇ ਆ ਜਾਵੇ ਆ ਜਾਵੇ, ਨਹੀਂ ਤਾਂ ਘਰ ਬੈਠੇ ਆ।
ਜੀ, ਤੇ ਇਸ ਤੋਂ ਇਲਾਵਾ ਹੋਰ ਇਹ ਵੀ ਕਿਹਾ ਜਾ ਰਿਹਾ ਕਿ ਤੁਹਾਡੇ ਸਕੂਲ ਵੀ ਬੰਦ ਪਿਆ ਹੈ।
ਹਾਂਜੀ। ਸਕੂਲ ਬੰਦ ਆ, ਹਾਂਜੀ।
ਜੀ, ਤਾਂ ਵਿਕਾਸ ਕਹਿੰਦੇ ਕਿ ਤੁਹਾਡੇ ਪਿੰਡ ਦਾ ਬਹੁਤ ਘੱਟ ਹੋਇਆ, ਸਰਕਾਰ ਨੂੰ ਕੁਝ ਕਹਿਣਾ ਚਾਹੋਗੇ?
ਕੋਈ ਸਰਕਾਰ ਨਹੀਂ ਆਉਂਦੀ ਮੁੜ ਕੇ, ਨਾ ਪੁੱਛਦੀ, ਵੋਟਾਂ ਲੈਣ ਆ ਜਾਂਦੇ ਸਾਰੇ ਇਕੱਠੇ ਹੋ ਕੇ।
ਜੀ।
ਨਾ ਅਕਾਲੀ ਪੁੱਛਦੇ, ਨਾ ਦੂਜੇ ਪੁੱਛਦੇ, ਨਾ ਝਾੜੂ ਵਾਲੇ ਪੁੱਛਦੇ, ਕੋਈ ਨਹੀਂ, ਕਿਸੇ ਨੇ ਨਹੀਂ ਪੁੱਛਿਆ। ਹੁਣ ਵੋਟਾਂ ਲੈਣ ਆ ਗਏ, ਫਿਰ ਹੁਣ ਦੂਜਿਆਂ ਨੇ ਆ ਜਾਣਾ।
ਜੀ, ਤਾਂ ਲੋਕ ਸਭਾ ਚੋਣਾਂ ਨੇ, ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਅਸੀਂ ਤਾਂ ਕਿਸੇ ਨੂੰ ਨਹੀਂ ਪਾਣੀ, ਜਾਂ ਸਾਡੇ ਨਹੀਂ ਕੁਛ ਬਣਾਉਂਦੇ, ਅਸੀਂ ਕਿਹਨੂੰ ਪਾਣੀ ਵੋਟ? ਕਿਸੇ ਨੂੰ ਵੀ ਨਹੀਂ ਪਾਣੀ।
ਜੀ, ਅ, ਤਾਂ ਵੋਟਾਂ ਨੇੜੇ ਨੇ ਤੇ ਤੁਹਾਡੇ ਪਿੰਡ ਦੇ ਵਿੱਚ ਪਹੁੰਚੇ ਆ, ਲੋਕਾਂ ਦੀਆਂ ਸ਼ਿਕਾਇਤਾਂ ਨੇ ਕਿ ਸਰਕਾਰ ਨੇ ਵਿਕਾਸ ਨਹੀਂ ਕੀਤਾ, ਜਿਹਦੇ ਵਿੱਚ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਕਿਸੇ ਨੂੰ ਵੀ ਨਹੀਂ ਪਾਣੀ। ਕਿਹੜਾ ਕੋਈ ਆਂਦਾ ਬਾਅਦ ਚੋਂ? ਬਾਅਦ ਚੋਂ ਤਾਂ ਕੋਈ ਵੀ ਨਹੀਂ ਆਂਦਾ ਹੈਗਾ। ਪਹਿਲਾਂ ਆਉਂਦੇ ਨੇ, ਕਹਿੰਦੇ ਨੇ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਨਾ ਸਾਡੇ ਪਿੰਡ 'ਚ ਕੋਈ ਸਾਧਨ ਆ, ਨਾ ਸਾਡੇ ਪਿੰਡ ਦਾ ਹਾਲ ਦੇਖ ਹੀ ਲਓ ਤੁਸੀਂ ਕਿੱਦਾਂ ਦਾ ਆ।
ਜੀ। ਜੀ।
ਨਾ ਦੱਸਦੇ, ਫਿਰ ਮੁੜ ਕੇ ਆਂਦਾ ਹੀ ਨਹੀਂ ਕੋਈ, ਮੁੜ ਕੇ ਤਾਂ ਕੋਈ ਮੂੰਹ ਹੀ ਨਹੀਂ ਦਿਖਾਉਂਦਾ।
ਜੀ।
ਸਕੂਲ ਸਾਡੇ ਪਿੰਡ ਦਾ ਬੰਦ ਆ, ਉਧਰੋਂ ਬੱਚੇ ਜਾਂਦੇ ਆ, ਉਹ ਵਿਚਾਰੇ ਤੁਰ ਕੇ ਜਾਂਦੇ ਆ ਦੁਪਹਿਰ ਨੂੰ, ਤੇ ਤੁਰ ਕੇ ਕਈ ਵਾਰੀ ਉਹਨਾਂ ਦੇ ਨਾ ਘਰ ਹੋਵੇ ਕੋਈ, ਤੇ ਉਹ ਤੁਰ ਕੇ ਹੀ ਜਾਂਦੇ ਆ ਧੁੱਪ 'ਚ ਵਿਚਾਰੇ।
ਜੀ।
ਸਕੂਲ ਹੋਣਾ ਤਾਂ ਪਿੰਡ 'ਚ ਜ਼ਰੂਰੀ ਆ ਨਾ।
ਜੀ, ਕਹਿੰਦੇ ਆ ਕਿ ਪਿੰਡ ਦਾ ਜਿਹੜਾ ਸਰਪੰਚ ਹੁੰਦਾ ਹੈ ਉਹਦਾ ਜ਼ਿਆਦਾ ਯੋਗਦਾਨ ਹੁੰਦਾ ਵਿਕਾਸ ਕਰਨ 'ਚ। ਤੁਹਾਡੇ ਪਿੰਡ ਦਾ ਸਰਪੰਚ ਕਿਹੋ ਜਿਹਾ, ਕਿੰਨਾ ਕੁ ਵਿਕਾਸ ਉਹਨਾਂ ਦੇ ਵੱਲੋਂ ਕੀਤਾ ਗਿਆ?
ਸਰਪੰਚ ਤੇ ਵਧੀਆ ਏ, ਉਹਨਾਂ ਨੇ ਜਿੰਨਾ ਉਹਨਾਂ ਕੋਲ ਹੋ ਸਕਿਆ ਉਹਨਾਂ ਨੇ ਕੀਤਾ, ਪਰ ਕੋਈ ਗ੍ਰਾਂਟ ਵੀ ਤਾਂ ਮਿਲੇ।
ਜੀ।
ਸਰਪੰਚ ਨੇ ਆਪਣੇ ਪੱਲਿਓਂ ਥੋੜ੍ਹੀ ਲਾਣੇ ਆ, ਕੋਈ ਦੇਣਗੇ ਤੇ ਤਾਂ ਹੀ ਸਰਪੰਚ ਵੀ ਕਰੂਗਾ।
ਹਾਂਜੀ।
ਸਰਪੰਚ ਨੇ ਥੋੜ੍ਹੀ ਹੁਣ ਆਪਣੇ ਥੋੜ੍ਹੀ ਆ ਉਹਦਾ ਵੀ ਉਹਨੇ ਲਾਈ ਜਾਣੇ ਆ, ਹੁਣ ਕੁਛ ਦੇਣਗੇ ਤਾਂ ਹੀ ਸਰਪੰਚ ਵੀ ਲਾਊਗਾ।
ਹਾਂਜੀ। ਜੀ।
ਉੱਦਾਂ ਤਾਂ ਸਰਪੰਚ ਵਧੀਆ।
ਜੀ।
ਹਾਂਜੀ।
ਜੀ, ਤਾਂ ਵੋਟਾਂ ਨੇੜੇ ਨੇ ਤੇ ਉਮੀਦਵਾਰਾਂ ਦੇ ਵੱਲੋਂ ਐਲਾਨ ਵੀ ਕੀਤੇ ਜਾ ਰਹੇ ਆ, ਜਿਹਦੇ ਵਿੱਚ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਕਿਸੇ ਨੂੰ ਵੀ ਨਹੀਂ।
ਰੀਜ਼ਨ?
ਕੋਈ ਵੀ ਇਹ ਵੋਟਾਂ ਲੈਣੀ ਆਉਂਦੇ ਨੇ, ਬਾਅਦ 'ਚ ਆਉਂਦੇ ਨਹੀਂ। ਪਿੰਡ ਦਾ ਦੇਖੋ ਵਿਕਾਸ ਕੁਛ ਹੋ ਨਹੀਂ ਰਿਹਾ ਕੁਛ ਵੀ, ਵੀ ਜਿਵੇਂ ਸਰਕਾਰੀ ਸਹੂਲਤ ਸਾਨੂੰ ਮਿਲ ਨਹੀਂ ਰਹੀ, ਜਿਵੇਂ ਕੋਈ ਸਰਕਾਰੀ ਬੱਸ ਹੋਵੇ ਜਾਂ ਇਹ ਇੱਥੋਂ ਤੱਕ ਕਿ ਸਾਡੇ ਪਿੰਡ 'ਚ ਤਾਂ ਕੋਈ ਡਾਕਟਰ ਵੀ ਨਹੀਂ ਹੈਗਾ।
ਜੀ। ਜੀ।
ਅਤੇ ਇੱਦਾਂ ਦੀਆਂ ਸਹੂਲਤਾਂ ਪਿੰਡਾਂ ਵਿੱਚ ਚਾਹੀਦੀਆਂ ਨੇ, ਜੋ ਕਿ ਬੇਸਿਕ ਜ਼ਰੂਰਤਾਂ ਨੇ। ਪਰ ਵਿਕਾਸ ਤਾਂ ਜਿੰਨਾ ਕੁ ਸਰਪੰਚ ਕੋਲੋਂ ਹੋ ਰਿਹਾ ਉਹ ਕਰ ਰਹੇ ਨੇ, ਪਰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲ ਰਹੀ।
ਜੀ, ਆਮ ਆਦਮੀ ਪਾਰਟੀ ਦੇ ਵੱਲੋਂ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਤੁਹਾਡੇ ਇੱਥੇ ਹੈ ਨਹੀਂ ਨੇੜੇ ਤੇੜੇ?
ਸਾਡੇ ਹਲਕੇ 'ਚ ਹੀ ਕੋਈ ਨਹੀਂ ਖੁੱਲ੍ਹਿਆ ਜੀ।
ਜੀ।
ਹਾਂਜੀ, ਸਾਡੇ ਇਲਾਕੇ 'ਚ ਤਾਂ ਕੋਈ ਨਹੀਂ ਖੁੱਲ੍ਹਿਆ ਜੀ।
ਜੀ, ਫਿਰ ਤੁਸੀਂ ਕਿੱਥੇ ਜਾਂਦੇ ਹੋ ਅਗਰ ਕੋਈ ਬਿਮਾਰ ਹੋ ਜਾਵੇ, ਕੋਈ ਇਲਾਜ ਕਰਵਾਉਣ ਲਈ ਕਿੱਥੇ ਜਾਂਦੇ ਹੋ?
ਸਾਡੇ ਪਿੰਡਾਂ 'ਚ ਜੋ ਡਾਕਟਰ ਨੇ, ਜਿਵੇਂ ਨੇੜੇ ਹੇਡੋਂ ਬੇਟ ਪੈ ਜਾਂਦਾ ਜਾਂ ਛੋੜੀਆਂ ਬੇਟ ਪੈ ਜਾਂਦਾ, ਅਸੀਂ ਉੱਥੇ ਹੀ ਜਾਂਦੇ ਹਾਂ ਜੀ।
ਜੀ, ਕਿੰਨੇ ਕੁ ਪਿੰਡ ਇਹੋ ਜਿਹੇ ਨੇ ਜਿਨ੍ਹਾਂ 'ਚ ਬੱਸਾਂ ਨਹੀਂ ਜਾਂਦੀਆਂ ਇੱਥੇ?
ਇੱਥੇ ਤਿੰਨ ਕੁ ਪਿੰਡ ਨੇ, ਜਿਵੇਂ ਗੜੀ ਹੋ ਗਿਆ ਅਤੇ ਛੋੜੀਆਂ ਹੋ ਗਿਆ ਅਤੇ ਅਕਾਲਗੜ੍ਹ ਹੋ ਗਿਆ, ਅਤੇ ਉਸ ਤੋਂ ਇਲਾਵਾ ਤਾਂ ਇਹਨਾਂ ਤਿੰਨਾਂ ਪਿੰਡਾਂ ਨੂੰ ਹੀ ਜ਼ਿਆਦਾ ਔਖਾ, ਬਾਕੀ ਪਿੰਡਾਂ 'ਚ ਤਾਂ ਹੈਗੀਆਂ ਸਹੂਲਤਾਂ।
ਅੰਕਲ ਜੀ, ਵੋਟਾਂ ਨੇੜੇ ਨੇ, ਕਿਹੜੀ ਪਾਰਟੀ ਨੂੰ ਸਭ ਤੋਂ ਪਹਿਲਾਂ ਤਾਂ ਵੋਟ ਪਾਉਂਗੇ, ਇਹ ਦੱਸੋ।
ਵੋਟ ਤਾਂ ਚੱਲ ਅਸੀਂ ਪਾਵਾਂਗੇ, ਵੋਟ ਦੀ ਤਾਂ ਨਹੀਂ ਗੱਲ। ਵੋਟ ਤਾਂ ਅਸੀਂ ਜੇ ਕਹੀਏ ਕਿ ਸਰਕਾਰ ਜਿਹਨੇ ਕੰਮ ਕਰੇ ਉਹਨੂੰ ਨਹੀਂ ਪਾਵਾਂਗੇ ਵੋਟ ਜੀ।
ਜੀ, ਤੁਹਾਡੇ ਮੁਤਾਬਿਕ ਕਿਹੜੀ ਸਰਕਾਰ ਨੇ ਵੱਧ ਕੰਮ ਕਰਤੇ?
ਹਾਂ, ਸਰਕਾਰ ਨੇ ਆਪ ਨੇ, ਦੂਜੀਆਂ ਸਰਕਾਰਾਂ ਸਾਰਿਆਂ ਨਾਲੋਂ ਆਪ ਨੇ ਵੱਧ ਕੰਮ ਕਰੇ ਨੇ।
ਆਮ ਆਦਮੀ ਪਾਰਟੀ ਨੇ ਵੱਧ ਕੰਮ।
ਅਸੀਂ ਸਾਰਿਆਂ ਨੂੰ ਵੋਟਾਂ ਪਾ ਪਾ ਦੇਖੀਆਂ ਨੇ, ਸਾਰਿਆਂ ਨੂੰ ਵੋਟਾਂ ਅਸੀਂ ਅਕਾਲੀਆਂ ਨੂੰ ਵੀ ਪਾ ਪਾ ਦੇਖ ਲਈਆਂ, ਕਾਂਗਰਸ ਨੂੰ ਵੀ ਪਾ ਪਾ ਦੇਖ ਲਈਆਂ ਨੇ।
ਜੀ ਜੀ
ਜਿੰਨੀ ਜਿੰਨੀ ਇਹ ਸਰਕਾਰ ਨੇ ਮਤਲਬ ਕੰਮ, ਚੱਲ ਸਾਰੇ ਕੰਮ ਤਾਂ ਨਹੀਂ ਹੋਏ ਇਹਨਾਂ ਕੋਲ ਵੀ, ਦੂਜੀਆਂ ਸਰਕਾਰਾਂ ਨਾਲੋਂ ਵਧੀਆ ਕੰਮ ਕਰਦਾ ਪਿਆ।
ਜੀ ਜੀ।
ਹਾਂ,
ਪਰ ਲੋਕ ਤਾਂ ਕਹਿੰਦੇ ਕਿ ਇਸ ਸਰਕਾਰ ਦੇ ਵਿੱਚ ਨਸ਼ਾ ਵੱਧ ਗਿਆ, ਕ੍ਰਾਈਮ ਵੱਧ ਗਿਆ।
ਨਹੀਂ ਨਸ਼ਾ ਵਧਿਆ ਨਹੀਂ ਹੈਗਾ, ਨਸ਼ਾ ਇਹ ਸਰਕਾਰ 'ਚ ਨਹੀਂ ਵਧਿਆ, ਨਸ਼ਾ ਪਿਛਲੀਆਂ ਸਰਕਾਰਾਂ ਲਿਆਂਦਾ ਤਾਂ ਇਹਨਾਂ ਦਾ ਵਧਿਆ, ਵਧਿਆ ਨਹੀਂ ਹੈਗਾ।
ਜੀ
ਬਥੇਰਾ ਕੰਟਰੋਲ ਕਰਦੇ ਨੇ, ਪਰ ਇਹਦੇ ਕੋਲ ਇਹਦੇ ਕੋਲ ਅਫਸਰਸ਼ਾਹੀ ਲੋਟ ਨਹੀਂ ਆਉਂਦੀ।
ਜੀ
ਅਫਸਰਸ਼ਾਹੀ ਨੂੰ ਜਿਹੜਾ ਜਿਹੜਾ ਲਹੂ ਲਹੂ ਮੂੰਹ ਨੂੰ ਲੱਗਾ ਇਹਨਾਂ ਦੇ, ਉਹ ਨਹੀਂ ਲੋਟ ਆਉਂਦੀ। ਉਹ ਬਥੇਰਾ ਜ਼ੋਰ ਮਾਰਦਾ ਪਿਆ ਵੀ ਕਿਸੇ ਨਾ ਕਿਸੇ ਤਰ੍ਹਾਂ ਹੋਵੇ, ਪਰ ਉਹਦੀ ਅਜੇ ਵਾਹ ਪੇਸ਼ ਨਹੀਂ ਚੱਲਦੀ। ਵੀ ਟਾਈਮ ਹੈਗਾ, ਕਰੇਗਾ ਲੋਟ, ਇਹ ਤਾਂ ਨਹੀਂ ਗੱਲ ਨਹੀਂ ਹੁੰਦਾ, ਹੋਏਗਾ। ਜਿੰਨੀ ਜਿੰਨੇ ਸਰਕਾਰ ਨੇ ਦੋ ਤਿੰਨ ਕੰਮ ਵਧੀਆ, ਸਾਰੇ ਸਰਕਾਰ ਕੋਲ ਕੰਮ ਕਿਸੇ ਕੋਲੋਂ ਵੀ ਨਹੀਂ ਪੂਰੇ ਹੋਏ, ਠੀਕ ਹੈ ਨਾ।
ਜੀ ਜੀ
ਜਿਹੜੇ ਹੁਣ ਆਪ ਸਰਕਾਰ ਨੇ ਕੰਮ ਕੀਤੇ ਨੇ, ਜ਼ਿਮੀਂਦਾਰ ਕਿਸੇ ਨੂੰ ਪੁੱਛ ਕੇ ਵੇਖ ਲਿਓ, ਜਿੰਨੀ ਲਾਈਟ ਇਹਨੇ ਛੱਡੀ ਕਿਸੇ ਨੇ ਨਹੀਂ ਛੱਡੀ।
ਜੀ ਜੀ
ਹੈਂ, ਸੁੱਤੇ ਪਿਆਂ ਝੋਨਾ ਲਾਇਆ ਲੋਕਾਂ ਨੇ, ਤੇ ਇੱਥੇ ਸਿਆਲ 'ਚ ਰਾਤ ਨੂੰ ਵਹਿੰਦੇ ਰਹੀਦਾ ਹੁੰਦਾ ਸੀ ਲਾਈਟਾਂ ਨੂੰ, ਕਣਕ ਸੁੱਕ ਜਾਂਦੀ ਸੀ, ਦੂਜੇ ਸੁੱਕ ਜਾਂਦੇ ਹਨ।
ਜੀ
ਐਤਕੀ ਵਧੀਆ ਜਿੰਨਾ ਚਿਰ ਇਹਨੂੰ ਬਣੇ ਨੂੰ ਹੋਇਆ, ਮਤਲਬ ਵਧੀਆ ਕੰਮ ਕਰਿਆ ਨੇ। ਉਹ ਜਿਹੜੇ ਕੰਮ ਕੀਤੇ ਨੇ, ਉਹ ਜਿੰਨੇ ਕੁ ਕੀਤੇ ਨੇ, ਸੜਕਾਂ ਛੁੜਕਾਂ ਵੀ ਜਿੰਨੇ, ਜੇ ਜਿਹੜੀ ਸਰਕਾਰ ਵੀ ਆਉਂਦੀ ਹੁੰਦੀ ਸੀ ਪਹਿਲਾਂ, ਆਖਰੀ ਚਾਰ ਸਾਲ 'ਚ ਕੰਮ ਕਰਦੀ ਹੁੰਦੀ ਸੀ, ਇਹਨੇ ਪਹਿਲੇ ਸਾਲ ਦੋ 'ਚ ਹੀ ਕਰਕੇ ਵਿਖਾ ਦਿੱਤੇ ਨੇ।
ਜੀ ਜੀ।
ਹੋਰ ਹੋਰ ਕੀ ਚਾਹੀਦਾ ਹੁਣ?
ਤੁਸੀਂ ਮੰਨਦੇ ਹੋ ਕਿ ਕਿਸਾਨਾਂ ਲਈ ਬਹੁਤ ਕੁਝ ਕੀਤਾ?
ਹਾਂ, ਕਿਸਾਨਾਂ ਲਈ ਕੀਤਾ, ਇਹ ਤਾਂ ਨਹੀਂ ਗੱਲ ਨਹੀਂ।
ਫਿਰ ਕਿਸਾਨ ਧਰਨਾ ਲਾ ਕੇ ਕਿਉਂ ਬੈਠੇ ਨੇ ਸ਼ੰਭੂ ਬਾਰਡਰ ਤੇ?
ਕਿੱਥੇ ਨਹੀਂ, ਇਹ ਉਹ ਤਾਂ ਸੈਂਟਰ ਦੀ ਹੈ, ਉਹ ਮੰਗਾਂ ਸੈਂਟਰ ਦੀਆਂ ਨੇ, ਜਿਹੜੀ ਐਮ ਐਸ ਪੀ ਹੈ ਜਾਂ ਦੂਜੀਆਂ ਮੰਗਾਂ ਨਾ, ਉਹ ਸੈਂਟਰ ਦੀ ਹੈ, ਇਹਦਾ ਬਸ ਕੁਝ ਨਹੀਂ ਉਹਦੇ 'ਚ।
ਜੀ।
ਇਹਦਾ ਇਹਨਾਂ ਕਿਉਂ ਇਹ ਉਹਦੇ ਮੁਤਾਬਕ ਇਹਨੂੰ ਚੱਲਣਾ ਪੈਂਦਾ ਮਾੜਾ ਮੋਟਾ, ਤੇ ਉਹਦੇ ਮੁਤਾਬਕ ਚੱਲਣਾ ਪਏਗਾ, ਪੰਜਾਹ ਪਰਸੈਂਟ ਤਾਂ ਚੱਲਣਾ ਪਏਗਾ। ਪੰਜਾਹ ਪਰਸੈਂਟ ਜਿਹੜੇ ਕੰਮ ਬਿਜਲੀ ਬੁਜਲੀ ਵਾਲੇ ਕੀਤੇ ਨੇ, ਫਸਲਾਂ ਵੇਚੀਆਂ ਨੇ, ਮਤਲਬ ਹੋਰ ਰਿਸ਼ਵਤਖੋਰੀ ਮਗਰ ਪਿਆ ਹੋਇਆ, ਠੀਕ ਹੀ ਕਿਹਾ।
ਜੀ
ਇੰਨਾ ਨਹੀਂ, ਦੂਜੀਆਂ ਸਰਕਾਰਾਂ ਨੂੰ ਵਧੀਆ ਕੰਮ ਕਰਿਆ, ਕੋਈ ਮਾੜਾ ਨਹੀਂ ਕਰਿਆ। ਅਸੀਂ ਸਾਰਿਆਂ ਨੂੰ ਵੋਟਾਂ ਪਾ ਦੇ ਲਈਆਂ, ਕਾਂਗਰਸ ਨੂੰ ਪਾਈਆਂ ਨੇ, ਅਸੀਂ ਅਕਾਲੀਆਂ ਨੂੰ ਵੀ ਪਾਵਾ ਦੇ ਲਈਆਂ ਨੇ, ਮਤਲਬ ਜਿੰਨੀਆਂ ਅਸੀਂ ਭਾਵੇਂ ਇਹਨੂੰ ਵੋਟਾਂ ਪਾਈਆਂ ਨੇ, ਭਾਵੇਂ ਨਹੀਂ ਪਾਈਆਂ, ਕਿਸੇ ਹੋਰ ਨੂੰ ਪਾਈਆਂ ਨੇ।
ਜੀ। ਤੁਹਾਡੇ ਪਿੰਡ ਦਾ ਵਿਕਾਸ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ?
ਨਹੀਂ, ਆਮ ਆਦਮੀ ਪਾਰਟੀ ਦੇ ਸਾਲ ਹੀ ਦੋ ਹੋਏ ਨੇ ਇਹਨੂੰ।
ਨਹੀਂ, ਤੁਸੀਂ ਕਿਹਾ ਨਾ ਵੀ ਇਹਨੇ ਤਾਂ ਆਂਦੇ ਹੀ ਕਰਤੇ ਨੇ।
ਹਾਂ ਹਾਂ, ਸੜਕਾਂ ਜਿੰਨੀਆਂ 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 ਵੀ ਸੜਕਾਂ ਸਾਡੀਆਂ ਟੁੱਟੀਆਂ, ਸਰਕਾਰ ਕੋਲ ਨਵੀਂ ਆਉਂਦੀ, ਜਿੰਨੀਆਂ ਵੀ ਸੜਕਾਂ ਬਣਦੀਆਂ ਹਨ ਆਖਰੀ ਸਾਲ ਚਾਰ ਸਾਲ 'ਚ ਬਣਦੀਆਂ। ਇਹਨੇ ਜਿੰਨੀਆਂ ਵੀ ਸੜਕਾਂ ਬਣਾਈਆਂ, ਰਾਹੋਂ ਰੋਡ ਤੋਂ ਮਾਛੀਵਾੜਾ, ਖੰਨੇ ਵਾਲਾ ਰੋਡ ਹੈ, ਮਾਛੀਵਾੜਾ ਤੋਂ ਪੌਤ ਰੋਡ ਹੈ, ਝਾੜ ਸਾਹਿਬ ਰੋਡ ਹੈ, ਇਹ ਪਹਿਲੇ ਸਾਲ ਡੇਢ 'ਚ ਬਣ ਗਈਆਂ ਨੇ।
ਜੀ।
ਹਾਂ, ਨਹੀਂ ਤੇ ਆਖਰੀ ਚਾਰ ਸਾਲ 'ਚ ਬਣਦੀਆਂ ਨੇ।
ਤੁਹਾਡੇ ਪਿੰਡ ਦੇ ਵਿੱਚ ਕਿਹੜੀ ਸਹੂਲਤ ਹੈ ਜਿਹੜੀ ਹਾਲੇ ਤੱਕ ਤੁਹਾਨੂੰ ਮਿਲੀ ਨਹੀਂ ਹੈ?
ਸਹੂਲਤਾਂ ਹੁਣ ਪਿੰਡਾਂ ਵਾਲੀਆਂ ਤਾਂ ਹੈਗੀਆਂ ਨੇ ਸਾਰੀਆਂ। ਮਤਲਬ ਜੇ ਜੇ ਇਹ ਕਹਿੰਦੇ ਨਾ ਵੀ ਮਤਲਬ ਜੇ ਕਾਂਗਰਸ ਤੇ ਅਕਾਲੀ ਕਹਿੰਦੇ ਨੇ ਵੀ ਅਸੀਂ ਕੰਮ ਬਹੁਤ ਕੀਤੇ ਨੇ, ਕੀ ਕੰਮ ਕੀਤੇ ਨੇ ਦੱਸੋ?
ਜੀ
ਆਖਰ ਨੂੰ ਤਾਂ ਜਿਵੇਂ ਭਗਵੰਤ ਮਾਨ ਕਹਿੰਦਾ ਵੀ ਇਹ ਮੜੀਆਂ ਦਾ ਕੰਮ ਹੋ ਗਿਆ, ਧਰਮਸ਼ਾਲਾ ਦਾ, ਇੱਥੋਂ ਤੱਕ ਕਿੰਨਾ ਗਲੀਆਂ ਨਾਲੀ ਤੱਕ ਕੰਮ ਰਹਿ ਗਿਆ, ਹੋਰ ਕੁਝ ਨਹੀਂ ਕਰਿਆ ਇਹਨੇ।
ਜੀ
ਉਹ ਵੀ ਅੱਧਾ ਕੁ ਹੋਇਆ, ਅੱਧਾ ਕਿਤੇ ਜਥੇਦਾਰ ਖਾ ਜਾਂਦੇ ਹਨ, ਬਸ ਹੋਰ ਕੁਝ ਨਹੀਂ ਕੀਤਾ ਇਹਨੇ।
ਜੀ। ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਸਾਡੇ ਪਿੰਡ ਨੂੰ ਬੱਸ ਨਹੀਂ ਆਉਂਦੀ, ਜੇ ਬੱਸ ਲਾਣੀ ਹੁੰਦੀ ਤਾਂ ਦੋ ਸਾਲ ਚ ਲੱਗ ਜਾਂਦੀ, ਕਿਉਂਕਿ ਬੱਸ ਕਿਹੜਾ ਬਣਾਉਣੀ ਹੈ, ਬੱਸ ਤਾਂ ਬਣੀ ਬਣਾਈ ਲਾਣੀ ਓ ਹੈ।
ਬਸ ਕੀ ਪਤਾ, ਕਈ ਤਾਂ ਕਹਿੰਦੇ ਨੇ ਇੱਕ ਇੱਕ ਅੱਧੀ ਬੱਸ ਸਾਡੇ ਕਾਗਜ਼ਾਂ 'ਚ ਲੱਗੀ ਹੈ, ਨਹੀਂ ਆਉਂਦੀ। ਹੁਣ ਉਹ ਬਾਇਆ ਰੋਪੜ ਹੋ ਕੇ ਲੰਘ ਜਾਂਦੀਆਂ ਨੇ। ਇੱਧਰ ਨੂੰ ਪਿੰਡ ਨੂੰ ਸਵਾਰੀ ਵੀ ਕੋਈ ਨਹੀਂ, ਹਰੇਕ ਕੋਲ ਆਪਣਾ ਆਪਣਾ ਸਾਧਨ ਹੈ। ਕੁਛ ਜਿਹੜੇ ਟੈਂਪੂ ਆਉਂਦੇ ਹੁਣ ਸਵਾਰੀਆਂ ਕੋਲ, ਉਹ ਵੀ ਬੰਦ ਹੋ ਗਏ ਨੇ, ਆਉਂਦਾ ਨਹੀਂ। ਹਰੇਕ ਕੋਲ ਆਪਣਾ ਸਾਧਨ, ਮੋਟਰਸਾਈਕਲ ਹੈ, ਗੱਡੀ ਹੈ, ਉਹ ਚਲਾ ਜਾਂਦਾ ਅਗਲਾ।
ਮਤਲਬ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਸਾਡੇ ਕੋਲ ਆਪਣੇ ਵਾਹੀਕਲ ਨੇ ਤੇ ਜ਼ਿਆਦਾ ਜ਼ਰੂਰਤ ਹੈ ਨਹੀਂ ਬੱਸ ਦੀ?
ਨਹੀਂ, ਕੋਈ ਜ਼ਰੂਰਤ ਨਹੀਂ, ਇੰਨੀ ਨਹੀਂ ਹੈਗੀ, ਸਾਰਿਆਂ ਕੋਲ ਆਪਣੇ ਵਹੀਕਲ ਨੇ।
ਨਹੀਂ, ਸਵੇਰੇ ਸ਼ਾਮ ਦਾ ਟਾਈਮ ਤਾਂ
ਆ ਸਵੇਰੇ ਸ਼ਾਮ ਦਾ ਚਲੋ ਹੈਗਾ ਟਾਈਮ, ਪਰ ਇਹ ਸਿੰਗਲ ਰੋਡ ਦੇ ਇੱਧਰ ਨੂੰ ਬੱਸ ਆ ਨਹੀਂ ਸਕਦੀ। ਬੱਸਾਂ ਇੱਥੋਂ ਇੰਨੇ ਤੰਗ ਮੋੜ ਨੇ, ਬੱਸਾਂ ਮੁੜਦੀਆਂ ਨਹੀਂ। ਜੇ ਅੱਗੋਂ ਚੀਜ਼ ਕੋਈ ਆ ਜਾਵੇ, ਦੂਜੀ ਚੀਜ਼ ਪਾਸ ਨਹੀਂ ਹੋ ਸਕਦੀ, ਉਹਦੇ 'ਚ ਪ੍ਰੋਬਲਮ ਹੈ। ਹੋਰ
ਪਰ ਪਿੰਡ ਦੇ ਵਿੱਚ ਇਹੋ ਜਿਹੇ ਲੋਕ ਵੀ ਹੋਣੇ ਨਾ ਜਿਨ੍ਹਾਂ ਦੇ ਕੋਲ ਇਹੋ ਜਿਹਾ ਸਾਧਨ ਨਹੀਂ ਹੋਣਾ, ਕਿਉਂਕਿ ਹਰ ਪਿੰਡ ਦੇ ਵਿੱਚ ਅਮੀਰ ਲੋਕ ਤਾਂ ਹੁੰਦੇ ਨਹੀਂ, ਗਰੀਬ ਲੋਕ ਵੀ ਹੁੰਦੇ ਆ, ਮੀਡੀਅਮ ਵੀ ਹੁੰਦੇ ਨੇ ਨਾ।
ਨਹੀਂ, ਤਕਰੀਬਨ ਤਕਰੀਬਨ ਬੈਕ ਸਾਰਿਆਂ ਕੋਲ ਹੀ ਨੇ, ਜੀਆਂ ਕੋਲ ਹੀ, ਸਾਰਿਆਂ ਕੋਲ ਹੀ ਨੇ, ਕੋਈ ਨਾ ਕੋਈ ਸਾਧਨ ਹੈਗਾ ਸਾਰਿਆਂ ਕੋਲ ਹੀ, ਸਾਰਿਆਂ ਕੋਈ ਐਡੀ ਖਾਸ ਗੱਲ ਨਹੀਂ।
ਜੀ
ਐਵੇਂ ਲੋਕ ਹੁਣ ਸਾਰੀ ਦੁਨੀਆ ਤੇ ਰਾਜ, ਜੇ ਸਾਰੀ ਦੁਨੀਆ ਦਾ ਆਪਾਂ ਕਹੀਏ ਵੀ ਸਾਰੀ ਦੁਨੀਆ ਦੇ ਕੋਈ ਪੂਰੇ ਹੋ ਜਾਣ ਮੰਗਾਂ, ਉਹ ਤਾਂ ਹੋ ਨਹੀਂ ਸਕਦੀਆਂ।
ਜੀ
ਮਤਲਬ ਉਹ ਨਹੀਂ ਹੈਗੀ ਗੱਲ। ਠੀਕ ਆ ਕੰਮ, ਪਿੰਡਾਂ 'ਚੋਂ ਪਾਰਟੀ ਬਾਜੀ ਖਤਮ ਹੋ ਗਈ, ਨਹੀਂ ਤਾਂ ਸਾਡੇ ਪਿੰਡ ਥਾਣੇ ਹੀ ਰਹਿੰਦੇ ਹੁੰਦੇ ਹਨ, ਕੋਈ ਕਾਂਗਰਸੀ ਆ ਗਿਆ, ਕੋਈ ਅਕਾਲੀ ਆ ਗਿਆ ਥਾਣੇ। ਹੁਣ ਸਾਡੇ ਪਿੰਡ ਕੋਈ ਪਾਰਟੀ ਬਾਜੀ ਨਹੀਂ, ਆਰਾਮ ਨਾਲ, ਆਰਾਮ ਰੋਜ਼ ਸ਼ਾਂਤੀ ਨਾਲ ਰਹਿੰਦੇ ਨੇ।
ਜੀ।
ਹਾਂ
ਪੰਜਾਬ ਭਰ ਦੇ ਵਿੱਚ ਨਾ ਬੀਜੇਪੀ ਵਾਲਿਆਂ ਦਾ ਬਹੁਤ ਵਿਰੋਧ ਹੋ ਰਿਹਾ, ਜੇ ਤੁਹਾਡੇ ਪਿੰਡ ਚ ਵਿੱਚ ਕੋਈ ਬੀਜੇਪੀ ਦਾ ਉਮੀਦਵਾਰ ਆਉਂਦਾ ਤਾਂ ਤੁਸੀਂ ਵੀ ਵਿਰੋਧ ਕਰੋਗੇ?
ਹਾਂ ਹਾਂ, ਅਸੀਂ ਬੀਜੇ ਬੀਜੇਪੀ ਦਾ ਜ਼ਰੂਰ ਜ਼ਰੂਰ ਕਰਾਂਗੇ, ਬੀਜੇਪੀ ਦਾ ਵਿਰੋਧ ਜ਼ਰੂਰ ਕਰਾਂਗੇ। ਅਸੀਂ ਪਿੰਡ 'ਚ ਨਹੀਂ ਵੜਨ ਦਿਆਂਗੇ।
ਕੀ ਰੀਜ਼ਨ ਆ? ਕੀ ਗੱਲ ਦਿਲ 'ਚ ਕੀ ਹੈ ਵੀ ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਉਹਨਾਂ ਨੂੰ ਉਹਦਾ ਵਿਰੋਧ ਕਰੋ?
ਹੈਂ ਰੀਜਨ ਆਹੀ ਐਮ ਐਸ ਪੀ ਤੇ ਵੇਖੋ, ਜਿਹੜੀ ਬਾਰਡਰਾਂ ਤੇ ਦੁਨੀਆ ਬੈਠੀ ਆਪਣੀਆਂ ਮੰਗਾਂ ਲੈ ਕੇ ਬੈਠੇ ਨਾ, ਉਹਨਾਂ ਨੂੰ ਵੀ ਉਹ ਬਾਰਡਰ ਤੇ ਕਿਸੇ ਨੂੰ ਗੋਲੀ ਵੱਜ ਗਈ, ਉਹ ਮੁੰਡਾ ਸ਼ਾਹੂ ਕਰਨ ਹੀ ਵੇਲਾ, ਉਹਨੂੰ ਵੀ ਗੋਲੀ ਮਾਰੀ ਇਹਨਾਂ ਨੇ।
ਹਾਂਜੀ ਹਾਂਜੀ
ਹੋਰ ਵੀ ਬੜੇ ਬੜੇ ਦੁਨੀਆ, ਬੜੇ ਨੌਜਵਾਨ ਫੱਟੜ ਹੋਏ ਸਾਡੇ, ਠੀਕ ਹੈ ਨਾ। ਉੱਥੇ ਬਾ ਉੱਥੇ ਭਾਲ ਛੜੇ ਇਹਨਾਂ ਨੇ, ਜਾਂ ਤਾਂ ਉਹਨਾਂ ਨੂੰ ਕੁਝ ਦੇ ਦੇਣ ਜਾਂ ਉਹਨਾਂ ਨੂੰ ਕੋਈ ਕਿਸੇ ਬੰਨੇ ਤਾਂ ਲਾਉਣ।
ਜੀ
ਜਿਹੜੀਆਂ ਮੰਗਾਂ ਇਹਨਾਂ ਨੇ ਮੰਨੀਆਂ ਹਨ, ਉਹ ਵੀ ਉਹ ਵੀ ਨਹੀਂ ਇਹਨਾਂ ਨੇ ਦਿੱਤੀਆਂ। ਐਮ ਐਸ ਪੀ ਮੰਨੀ ਸੀ ਇਹਨਾਂ ਨੇ ਉਦੋਂ, ਉਹ ਵੀ ਨਹੀਂ ਦਿੱਤੀ ਇਹਨਾਂ ਨੇ।
ਜੀ।
ਮਤਲਬ ਅਸੀਂ ਵਿਰੋਧ ਜੇ ਉਹ ਆਉਂਦਾ ਨਾ, ਬੀਜੇਪੀ ਵਾਲਾ ਕੋ ਆਉਂਦਾ, ਅਸੀਂ ਵਿਰੋਧ ਜ਼ਰੂਰ ਕਰਾਂਗੇ।
ਤਾਂ ਇੱਕ ਵਾਰ ਫਿਰ ਤੋਂ ਮੌਜੂਦਾ ਸਰਪੰਚ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਪਹਿਲਾਂ ਵੀ ਜਾਣਕਾਰੀ ਦਿੱਤੀ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਕੁਝ ਸਹੂਲਤਾਂ ਜਿਹੜੀਆਂ ਨੇ ਹਾਲੇ ਵੀ ਉਹਨਾਂ ਤੋਂ ਤੁਸੀਂ ਵਾਂਝੇ ਹੋ, ਤੇ ਹੋਰ ਕੁਝ ਕਹਿਣਾ ਚਾਹੋਗੇ ਸਰਕਾਰ ਨੂੰ?
ਨਹੀਂ, ਬਸ ਜੋ ਕੋਈ ਕਹਤਾ ਉਹੀ ਹੈ ਜੀ। ਹੁਣ ਤਾਂ ਹੋਰ ਕੀ, ਉਹੀ ਫਿਰ ਹੁਣ ਦੁਬਾਰਾ ਵਿੱਚ ਇਹ ਉਹੀ ਕਰਾ ਕਹਾ ਲਓ, ਅਸੀਂ ਤਾਂ ਉਹੀ ਕਹਾਂਗੇ ਵੀ ਜਿਹੜੀਆਂ ਸਹੂਲਤਾਂ ਨਹੀਂ ਸਾਨੂੰ ਹੈਗੀਆਂ।
ਜੀ ਜੀ। ਤਾਂ ਲੋਕ ਸਭਾ ਚੋਣਾਂ ਨੇ ਤੇ ਅੱਗੇ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਅਸੀਂ ਤਾਂ ਚਲੋ ਵੋਟ ਤਾਂ ਵੇਖੋ, ਜਿਹੜਾ ਬੰਦਾ ਜਿਵੇਂ ਹੁਣ ਪਹਿਲੂ ਪਹਿਲਾ ਸਾਬਕਾ ਸਰਪੰਚ ਕਹਿ ਗਿਆ ਮੈਂ ਅਕਾਲੀ ਹਾਂ, ਅਸੀਂ ਕਾਂਗਰਸੀ ਹਾਂ, ਪਰ ਚਲੋ ਵੋਟ ਤਾਂ ਕਿਸੇ ਨੂੰ ਵੀ ਬੰਦਾ ਪਾ ਸਕਦਾ, ਵੋਟ ਦਾ ਹੀ ਅਧਿਕਾਰ ਹੈ।
ਜੀ ਜੀ
ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਵੋਟ ਹੀ ਇੱਕ ਸਾਡੇ ਕੋਲ ਹੈ, ਹੋਰ ਕੁਛ ਵੀ ਨਹੀਂ ਹੈ।
ਜੀ।
ਵੋਟ ਲੈ ਕੇ ਚੱਲ ਜਾਂਦੇ, ਮੁੜ ਕੇ ਕੋਈ ਪੁੱਛੇ ਨਾ ਪੁੱਛੇ।
ਜੀ। ਕਿਹੜੇ ਆਧਾਰ ਤੇ ਕਿਸ ਪਾਰਟੀ ਨੂੰ ਵੋਟ ਦੇ ਦੋਗੇ? ਆਧਾਰ ਕਿਹੜੇ ਆਧਾਰ ਤੇ ਦੋਗੇ?
ਆਧਾਰ ਤਾਂ ਕੋਈ ਵੀ ਕਿਸੇ ਵੀ ਪਾਰਟੀ ਦਾ ਆਧਾਰ ਨਹੀਂ ਹੈ।
ਜੀ।
ਜੇ ਆਪਾਂ ਹਿਸਾਬ ਕਿਤਾਬ ਲਾਈਏ, ਜੇ ਕਿਸੇ ਨੇ ਪੁੱਛਿਆ ਹੋਵੇ ਤਾਂ ਤਾਂ ਤੇ ਆਧਾਰ ਹੋਵੇ, ਤੇ ਜੇ ਪੁੱਛੇ ਨਹੀਂ ਕਿਸੇ ਨੇ, ਆਧਾਰ ਕਾਹਦਾ?
ਜੀ।
ਨਾ ਅਸੀਂ ਕਿਸੇ ਨੂੰ ਵੋਟ ਨੂੰ ਕਹਿੰਦੇ ਹਾਂ, ਜਿੱਥੇ ਕਿਸੇ ਦਾ ਦਿਲ ਕਰਦਾ ਪਾਵੇ।
ਜੀ।
ਇਸ ਵਾਰ ਨਾ ਮੈਂ।
ਤਾਂ ਤੁਹਾ- ਤੁਹਾਡੇ ਟਾਈਮ 'ਚ ਤੁਹਾਨੂੰ ਕਿੰਨੀ ਕੁ ਗ੍ਰਾਂਟ ਮਿਲੀ ਹੈ? ਤੁਸੀਂ ਕਿਹਾ ਕਿ ਥੋੜ੍ਹਾ ਬਹੁਤਾ ਵਿਕਾਸ ਹੋਇਆ, ਪਰ ਅ, ਸਕੂਲ ਬੰਦ ਹੈ, ਬੱਸ ਬੱਸ ਨਹੀਂ ਆਉਂਦੀ, ਤੇ ਥੋੜ੍ਹਾ ਬਹੁਤਾ ਤੁਸੀਂ ਆਪਣੇ ਪੱਲੋਂ ਵੀ ਕਰਵਾਇਆ।
ਬਸ ਆਪਣੇ ਪੱਲੇ ਕਰਵਾਇਆ ਜੀ। ਜਿਹੜੀ ਸਾਡੇ ਕੋਲ ਸ਼ਾਮਲਾਟ ਜ਼ਮੀਨ ਹੈ ਵੀਹ ਏਕੜ, ਉਹ ਠੇ ਚੁਗੋਤੇ ਚੜ੍ਹਦੀ ਏ, ਉਹਦੇ ਹਿਸਾਬ ਨਾਲ ਜੋ ਪੈਸਾ ਵੱਟਿਆ ਜਾਂਦਾ ਉਹ ਅਸੀਂ ਖਰਚ ਖੁਰਚ ਦਿੰਦੇ ਹਾਂ ਬਸ।
ਜੀ ਜੀ।
ਹੋਰ ਸਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲੀ।
ਤਾਂ ਅਸੀਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਅਕਾਲਗੜ੍ਹ ਦੇ ਵਿੱਚ ਪਹੁੰਚੇ ਸੀ, ਲੋਕਾਂ ਤੋਂ ਰਾਏ ਲਈ ਗਈ ਹੈ। ਲੋਕ ਕਾਫੀ ਗੁੱਸੇ ਦੇ ਵਿੱਚ ਹੈ। ਲੋਕਾਂ ਦਾ ਕਹਿਣਾ ਹੈ ਕਿ ਪਿੰਡ ਦਾ ਵਿਕਾਸ ਨਹੀਂ ਹੋਇਆ, ਪਿੰਡ ਨੂੰ ਬੱਸ ਨਹੀਂ ਆਉਂਦੀ, ਪਿੰਡ ਦੇ ਵਿੱਚ ਸਕੂਲ ਨਹੀਂ ਹੈ, ਇਸ ਲਈ ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ। ਤੇ ਵੋਟਾਂ ਨੂੰ ਲੈ ਕੇ ਲੋਕਾਂ ਦੇ ਵਿਚਾਰ ਲਏ ਗਏ ਸੀ। ਅਜਿਹੇ ਦੇ ਵਿੱਚ ਅ, ਤੁਹਾਡਾ ਕੀ ਕਹਿਣਾ ਇਲੈਕਸ਼ਨ ਨੂੰ ਲੈ ਕੇ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ।